ਖੂਬਸੂਰਤ ਕੋਠੀ ਦਿਖਾਉਣੀ ਆ ਵੀ ਜੱਚਦੀ ਕਿਵੇਂ ਆ। ਆਜੋ ਮਾੜਾ ਜਿਹਾ ਬਾਈ ਜੀ ਆਪਣੇ ਨਾਲ ਆ master marble ਵਾਲੇ। ਬਾਈ ਜੀ ਆ ਵੀ ਆਪਾਂ ਤੋਂ ਲੱਗਿਆ ਇਹ ਪੱਥਰ ਬੜਾ ਸੋਹਣਾ ਲਾਇਆ ਜਿਹੜਾ ਸਾਊਥ ਦਾ।
ਬਿਲਕੁਲ ਜੀ, ਸਾਊਥ ਦਾ ਗ੍ਰੇਨਾਈਟ ਹੈ। ਧੁੱਪ ਧੁੱਪ ਦੇ ਵਿੱਚ ਨਾ ਇਹਨੇ ਡਿੱਲ ਹੋਣਾ, ਨਾ ਛਾਂ ਦੇ ਵਿੱਚ ਕੋਈ ਫਰਕ ਪੈਣਾ।
ਹਾਂ,
ਧੁੱਪ ਛਾਂ ਦੇ ਵਿੱਚ ਇਸ ਤਰ੍ਹਾਂ ਹੀ ਰਹਿਣਾ, ਮਤਲਬ ਇਹਨੇ ਇਸ ਤੇ ਚਮਕਦਾ ਰਹਿਣਾ, ਮਤਲਬ ਇਹਨੇ।
ਮੈਂ ਚਮਕਦਾ ਦਮਕਦਾ ਹੀ ਰਹਿਣਾ। ਪੱਥਰ ਘਰ ਦੇ ਵਿੱਚ ਸਭ ਤੋਂ ਕੀਮਤੀ ਚੀਜ਼ ਬਾਈ ਜੀ ਹੁਣ ਪੱਥਰ ਆ ਨਾ।
ਪੱਥਰ ਹੈ ਸਭ ਤੋਂ ਮੇਨ
ਪੱਥਰ ਕਿੱਥੋਂ ਲੈਣਾ ਤੇ ਲਵਾਉਣਾ ਕਿਤੋਂ ਆ, ਇਹ ਵੱਡੀਆਂ ਚੀਜ਼ਾਂ ਰਹਿ ਗਈਆਂ।
ਜੀ,
ਤੇ ਆਹ ਦੇਖੋ ਵੀ ਬਾਈ ਜੀ ਹੁਣਾਂ ਤੋਂ ਗਿਆ ਹੋਇਆ ਵਾ, ਅੰਦਰ ਸਾਰੀ ਕੋਠੀ ਦਿਖਾਵਾਂਗੇ ਵੀ ਕਿੰਨੀ ਕੁ ਗ੍ਰੇਸ ਬਣੀ ਆ, ਤੁਹਾਡੇ ਸਾਹਮਣੇ ਹੀ ਆ ਜਾਣੀ ਆ ਗੱਲਬਾਤ। ਆਹ ਲਾਇਆ ਆਪਾਂ ਤਾਂ ਸਾਊਥ ਦਾ, ਸਾਊਥ ਦਾ ਗ੍ਰੇਨਾਈਟ ਆ।
ਸਾਊਥ ਦਾ ਗ੍ਰੇਨਾਈਟ ਹੈ ਜੀ।
ਦੇਖੋ ਦਰਸ਼ਕੋ ਕਿਰਾ ਚਮਕ ਦੇਖੋ, ਕਿੰਨਾ ਕੁ ਚਿਰ ਹੋ ਗਿਆ ਲੱਗੇ ਨੂੰ ਇਹਨੂੰ?
ਹਾਂ, ਲਗਭਗ ਹੋ ਗਏ ਛੇ ਮਹੀਨੇ ਮੇਰੇ ਖਿਆਲ ਦੇ ਵਿੱਚ।
ਛੇ ਮਹੀਨੇ ਹੋ ਗਏ
ਕੋਈ ਕੋਠੀ ਦਾ ਕੰਮ ਚੱਲਦੇ ਨੂੰ ਸਾਲ ਭਰ ਤਾਂ ਵੈਸੇ ਹੀ ਲੱਗ ਜਾਂਦਾ।
ਬਿਲਕੁਲ। ਤੇ ਇੱਕ master marble ਵਾਲਿਆਂ ਦੇ ਨਾਲ ਆਪਾਂ ਇਸ ਵਕਤ ਕੋਠੀ ਵਿਜ਼ਿਟ ਕਰਨਾ। ਇੱਧਰ ਦੀ ਚੱਲ ਗਏ ਆਪਾਂ ਕਿ ਇੱਧਰ ਦੀ ਹੋ ਜਾਈਏ?
ਹਾਂਜੀ ਹਾਂ, ਜਦੋਂ ਮਰਜ਼ੀ ਗੇਟ ਆ ਜਾਓ।
ਇੱਧਰ ਨੂੰ ਹੋ ਜਾਂਦੇ ਆ। ਲੈ ਇੱਧਰੋਂ ਸ਼ੁਰੂ ਕਰ ਪਹਿਲਾਂ ਤਾਂ। ਮੌੜ ਮੰਡੀ ਹੈ ਨਾ ਬਾਈ ਜੀ, ਤੇ ਡਰੈਸ ਵੀ ਪਾਵਾਂਗੇ।
ਹਾਂਜੀ ਹਾਂਜੀ,
ਆਹ ਆਹ ਲਿਖ ਲੈ, ਇਹ ਕਿਹੜੀ ਨਸਲ ਆ ਬਈ ਹੈ?
ਤੁਸੀਂ ਦੱਸੋ, ਤੁਸੀਂ ਆਪਣੇ ਸ਼ੋਰੂਮ।
ਆਹ ਦੇਖੋ ਕਿਰਾ ਯਾਰ ਚਮਕ ਦੇਖੋ ਕਿਰਾ, ਇੱਥੋਂ ਲਾ ਕੇ ਪੂਰਾ ਸਿਰੇ ਤੱਕ। ਪ੍ਰੀਤ ਮਾੜਾ ਜਿਹਾ ਘੁਮਾ ਕੇ ਦਿਖਾ ਦੀ ਵੀ ਚਮਕ ਕਿੰਨੀ ਆ, ਰੇਸ਼ੇ ਨਾਲ ਰੇਸ਼ਾ ਮਿਲਦਾ ਹਨਾ ਬਾਈ ਜੀ।
ਐਂਡਲੈਸ ਸੀਰੀਜ਼ ਹੈ ਜੀ, ਕਾਰਵਿੰਗ ਸੀਰੀਜ਼ ਦੀ ਟਾਇਲ ਹੈ।
ਐਂਡਲ ਕਾਰਵਿੰਗ ਸੀਰੀਜ਼।
ਜੋ ਆਪਾਂ ਸ਼ੋਰੂਮ 'ਚ ਬਾਰ-ਬਾਰ ਦਿਖਾਉਣੇ ਆ, ਉਹ ਅੱਜ ਆਪਾਂ ਤੁਹਾਨੂੰ ਲੱਗੀ ਦਿਖਾ ਰਹੇ ਆ ਟਾਇਲ।
ਹੂੰ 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 ਬਿਲਕੁਲ ਬਿਲਕੁਲ, ਪ੍ਰੈਕਟੀਕਲ ਜਿਹੜਾ ਸਾਹਮਣੇ ਉਹ ਹੱਲ ਵੱਖਰੀ ਆ। ਆਪਾਂ ਸ਼ੋਰੂਮ 'ਚ ਵੀ ਚੱਲਾਂਗੇ, ਪਰ ਆਪਾਂ ਜਿਹੜੀ ਕੋਠੀ 'ਚ ਦੇਖੇ ਟੌਰ ਇਹਦੇ ਨਾਲ ਬਣੀ ਆ।
ਹੂੰ ਹੂੰ
ਪ੍ਰੀਤ ਓਵਰਆਲ ਕਰਕੇ ਦਿਖਾ ਦਿਓ।
ਬਿਲਕੁਲ,
ਆ ਸਾਰਾ ਕੁਝ ਇਹਨਾਂ ਤੋਂ ਹੀ ਗਈ ਹੋਈ ਆ ਇਹ ਪੱਥਰ ਜਿਹੜਾ ਜਿੰਨਾ ਵੀ ਲੱਗਿਆ ਹੋਇਆ ਵਾ। ਆਹ ਦੇਖੋ ਸੈਲਫਾਂ ਤੇ ਯਾਰ, ਲੈ ਕਿਉਂ ਮੰਨਦੇ ਆ ਨਾ ਵੱਟ ਕੱਢੇ ਪਏ ਆ। ਇਹ ਸਾਰਾ ਸੇਮ ਹੀ ਲਾਇਆ ਇਹਨਾਂ ਨੇ ਹਨਾ ਪੈਟਰਨ।
ਸਾਰਾ ਸੇਮ ਪੈਟਰਨ ਜੀ। ਕੋਠੀ ਸੋਹਣੀ ਇਸ ਤਰ੍ਹਾਂ ਲੱਗਦਾ, ਐਂਟਰ ਕਰਨ ਸਾਰ ਇੱਕੋ ਹੀ ਪੈਟਰਨ ਹੋਵੇ ਸਾਰੀ ਕੋਠੀ ਦੇ ਵਿੱਚ, ਨਾ ਕਿ ਡਰਾਇੰਗ ਰੂਮ 'ਚ ਹੋਰ ਲਾਤਾ, ਕਿਚਨ 'ਚ ਹੋਰ ਲਾਤਾ, ਲੌਬੀ 'ਚ ਹੋਰ ਲਾਤਾ।
ਹੂੰ ਹੂੰ ਇੱਕੋ ਪੈਟਰਨ ਹੀ ਹੋਵੇ। ਹੂੰ ਆ ਕਿਚਨ ਦੇ ਵਿੱਚ ਲਾਇਆ ਤੁਹਾਡਾ ਹਨਾ।
ਹਾਂ, ਨੈਨੋ ਵਾਈਟ ਸਲੈਬਸ ਆ ਗਈਆਂ ਜੀ ਵਾਈਟ ਕਲਰ ਦੇ ਵਿੱਚ।
ਜੀ ਜੀ ਦੇਖੋ ਇੱਥੇ ਚੁਆਇਸ ਤੁਹਾਡੀ ਹੋਰ ਵੀ ਹੋ ਸਕਦੀ ਆ, ਕਲਰ ਸ਼ੇਡ ਦੇ ਵਿੱਚ ਕਿਸੇ ਹੋਰ ਕਲਰ ਲੈਣਾ ਹਨਾ।
ਬਿਲਕੁਲ, ਬਲੈਕ ਲਾਉਣਾ, ਗ੍ਰੇ ਲਾਉਣਾ, ਆਫ ਵਾਈਟ ਲਾਉਣਾ, ਕੁਝ ਵੀ ਲਾ ਸਕਦੇ ਆਪਾਂ।
ਹਾਂ ਦੇਖੋ, ਹਾਂ ਪਰ ਇਹ ਬੰਦੇ ਉਹ ਆ ਵੀ ਇਹਨਾਂ ਦੇ ਜਿਹੜਾ ਰੇਟ ਇਹ ਦਿੰਦੇ ਆ ਉਹ ਰੇਟ ਮੈਨੂੰ ਨਹੀਂ ਲੱਗਦਾ ਕੋਈ ਹੋਰ ਦੇ ਪਾਊਗਾ।
ਬਿਲਕੁਲ ਜੀ, ਤੁਹਾਨੂੰ ਟਾਇਲ ਲੱਗੀ ਦੇਖ ਕੇ ਤੁਸੀਂ ਨੈਚੁਰਲੀ ਕਹਿ ਦੋਗੇ ਯਾਰ ਪੰਜਾਹ ਸੱਠ ਰੁਪਏ ਫੁੱਟ ਦੀ ਟਾਇਲ ਲੱਗਦੀ ਹੈ, ਔਰ ਵਿਕਦੀ ਵੀ ਹੈ।
ਹੂੰ ਇਹ ਇਹ ਕੀ ਰੇਟ ਕੀ ਵਾਲੀ ਇਹ?
ਦੇਖੋ, ਤੇਤੀ ਰੁਪਏ ਸਕੁਅਰ ਫੁੱਟ ਜੀ, ਸਿਰਫ ਤੇਤੀ ਰੁਪਏ ਸਕੁਅਰ ਫੁੱਟ ਦੇ ਵਿੱਚ।
ਸਿਰਫ ਹੀ?
ਤੇ ਤੁਸੀਂ ਟਾਇਲ ਦੇਖੋ, ਓਵਰਆਲ ਲੁੱਕ ਦੇਖੋ, ਮਤਲਬ
ਹਾਂ ਵੱਡੀਆਂ ਸਲੈਬਾਂ ਨਾ, ਇਹ ਕਿੰਨੇ ਫੁੱਟ ਹੁੰਦੀ ਹੈ ਜੀ ਇਹ?
ਦੋ ਬਾਈ ਚਾਰ ਦੀ ਸਾਈਜ਼ ਹੈ ਜੀ,
ਦੋ ਬਾਈ ਚਾਰ ਦਾ ਸਾਈਜ਼, ਤੇਤੀ ਰੁਪਏ ਸਕੁਅਰ ਫੁੱਟ।
ਤੇਤੀ ਰੁਪਏ ਸਕੁਅਰ ਫੁੱਟ।
ਠੀਕ ਆ ਯਾਰ, ਗੱਲ ਪਤਾ ਕਰ ਲਿਓ ਆਂਢ ਗੁਆਂਢ ਚ ਉਹਦੇ ਪਤਾ ਕਰ ਲਿਓ।
ਹਾਂ, ਜ਼ਰੂਰ ਦੇਖ ਕੇ ਆਈਓ।
ਹਾਂ ਫੇਰ ਹੀ ਕੰਪੇਅਰ ਪਤਾ ਲੱਗੂਗਾ ਵੀ master marble ਵਾਲੇ ਕੌਣ ਆ ਹਨਾ।
ਇਸ ਕਰਕੇ ਆਪਾਂ ਡੈਮੋ ਦੇ ਰਹੇ ਹਾਂ ਵੀ ਟਾਇਲ ਲੱਗੀ ਹੋਈ, ਕਸਟਮਰ ਸਾਨੂੰ ਕਹਿੰਦੇ ਸੀਗੇ ਵੀ ਤੁਹਾਡੀ ਇਸ ਟਾਇਲ ਲੱਗੀ ਦੀ ਲੁੱਕ ਕਿਸ ਤਰ੍ਹਾਂ ਦੀ ਆਊ, ਪਤਾ ਨਹੀਂ ਕਿਸ ਤਰ੍ਹਾਂ ਦੀ ਵਧੀਆ ਬਣੂ ਕਿ ਨਾ ਬਣੂ, ਸਸਤੀ ਟਾਇਲ ਹੈ ਮਤਲਬ ਵੀ।
ਹੂੰ ਬਿਲਕੁਲ ਜੀ ਬਿਲਕੁਲ। ਆ ਆ
ਪਰ ਇਹ ਪ੍ਰੀਮੀਅਮ ਕੁਆਲਿਟੀ ਦੀ, ਹੰਡਰਡ ਪਰਸੈਂਟ ਪ੍ਰੀਮੀਅਮ ਕੁਆਲਿਟੀ ਦੀ ਕਾਰਵਿੰਗ ਸੀਰੀਜ਼ ਦੀ ਐਂਡਲੈਸ ਟਾਇਲ।
ਤੇ ਜਿਹੜੀ ਆ ਤੁਸੀਂ ਗਲੌਸ ਆ, ਇਹ ਇਦਾਂ ਹੀ ਰਹੂਗੀ ਹੁਣ?
ਹਾਂਜੀ, ਇਸ ਤਰ੍ਹਾਂ ਹੀ ਰਹੂਗਾ। ਕਾਰਵਿੰਗ ਹੈ, ਇਸ ਤਰ੍ਹਾਂ ਚਮਕਦੀ ਰਹਿਣਾ, ਇਸ ਨੇ ਸ਼ਾਈਨ ਕਰਨਾ, ਇਸ ਨੇ ਲੁੱਕ ਦੇਣੀ ਹੈ ਸਾਰੀ, ਇਸ ਤਰ੍ਹਾਂ ਹੀ ਰਹਿਣਾ ਇਹਨੇ।
ਹੂੰ, ਇਹ ਐਂ ਰਹੂਗੀ, ਕਿਉਂਕਿ ਕਈ ਹੁੰਦਾ ਨਾ ਬਾਈ ਜੀ, ਕੇਰਾਂ ਚਮਕ ਸਸਤੀ ਆਪਾਂ ਲੈ ਲੈਂਦੇ ਆ, ਕੇਰਾਂ ਚਮਕਦੀ ਹੁੰਦੀ ਆ।
ਹੂੰ ਬਿਲਕੁਲ ਜੀ,
ਕਈ ਵਾਰੀ ਸਸਤੀ ਟਾਇਲ ਨੂੰ ਮਹਿੰਗੀ ਵੀ ਲੈ ਲੈਂਦੇ ਆ, ਤੇ ਉਹ ਚਮਕਦੀ ਥੋੜਾ ਕੁ ਚਿਰ ਚਮਕਦੀ ਤੋਂ ਬਾਅਦ ਚੋਂ ਗ੍ਰੇਸ ਜੀ ਆਡੀ ਜਾਂਦੀ ਆ।
ਹਾਂ ਸਹੀ ਹੈ, ਖਤਮ ਹੋ ਜਾਂਦੀ ਹੈ। ਪਰ ਇਹ ਮਤਲਬ ਸਾਡੇ ਕੋਲੇ ਬਹੁਤ ਸਾਲਾਂ ਦੀ ਅਸੀਂ ਵੇਚ ਰਹੇ ਹਾਂ, ਮਤਲਬ ਕੋਈ ਇਸ ਤਰ੍ਹਾਂ ਨਹੀਂ ਅੱਜ ਸ਼ੁਰੂ ਕੀਤੀ ਹੈ। ਇਹ ਕੰਪਨੀ ਸਾਡੇ ਕੋਲ ਵੀਹ ਵੀਹ ਸਾਲਾਂ ਦੀ ਚੱਲ ਰਹੀ ਹੈ ਕੰਟੀਨਿਊ।
ਹੂੰ, ਤੇ ਰੇਟ ਦੇ ਮਸਲੇ ਤੇ ਉਹ ਵੀ ਤੁਹਾਡੇ ਬਰਾਬਰ ਕੋਈ ਦੇ ਨਹੀਂ ਸਕਦਾ।
ਬਿਲਕੁਲ ਬਿਲਕੁਲ, ਸਾਡਾ ਲੋਕਡਾਊਨ ਤੋਂ ਲੈ ਕੇ ਹੁਣ ਤੱਕ ਰੇਟ ਦੇ ਵਿੱਚੋਂ ਜ਼ਿਆਦਾ ਸਾਊਥ ਗ੍ਰੇਨਾਈਟ ਦੀਆਂ ਜੀ।
ਆ ਆ ਆ ਪੌੜੀਆਂ ਪੱਥਰ
ਦੇਖੋ ਸਾਰਾ ਆਪਣੇ ਤੋਂ ਆਇਆ ਹੋਇਆ ਜੀ।
ਇਹ ਵੀ ਆਪਣ ਤੋਂ ਹੀ ਗਿਆ ਵਾ, ਤੇ ਚੜ੍ਹ ਕੇ ਤਾਂ ਨੂੰ ਫਿਰ ਪੌੜੀਆਂ ਪ੍ਰੀਤ ਚੱਲ ਖਾਂਗਾ ਨੂੰ ਦੇਖਾ ਵੀ ਲੈ, ਸਾਊਥ ਗ੍ਰੇਨਾਈਟ।
ਚਲੋ ਚਲੋ,
ਬਿਲਕੁਲ, ਹੂੰ, ਬਿਲਕੁਲ ਬਿਲਕੁਲ ਜੀ।
ਸੇਮ ਗੋਲਾ ਦੇਖੋ, ਡਿੱਟੋ ਗੋਲਾ ਸੇਮ ਇਹਦਾ ਉਸ ਤਰ੍ਹਾਂ ਹੀ ਬਣਨਾ। ਸਾਊਥ ਦੀ ਨਿਸ਼ਾਨੀ ਇਹੀ ਹੈ।
ਆ ਦੇਖ ਸਕਦੇ ਹੋ ਦਰਸ਼ਕੋ, ਪੌੜੀਆਂ ਦੀ ਗੱਲ ਬਣਾਈ ਪਈ ਆ ਨਾ। ਬਾਕੀ ਇਹ ਆ ਦਰ ਇੱਕ ਇਹ ਆ ਦਰਸ਼ਕੋ, ਨੋਟ ਕਰਿਓ, ਪੱਥਰ ਲੈ ਜਿਓ ਪਰ ਮਿਸਤਰੀ ਚੰਗਾ ਰੱਖਿਓ।
ਹਾਂ, ਬਸ ਮਿਸਤਰੀ ਨੂੰ ਕਹਿ ਕੇ ਇੱਕ ਰੁਪਿਆ ਵੱਧ ਦੇ ਦਿਓ।
ਹਾਂ, ਉਹਨੂੰ ਇੱਕ ਰੁਪਈਆ ਦੋ ਰੁਪਈਆ ਭਾਵੇਂ ਵੱਧ ਦੇ ਦਿਓ, ਲਾਈਟਾਂ ਛੱਡ ਕੇ।
ਤੁਹਾਡੀ ਕੋਠੀ ਦੇ ਏਰੀਆ ਦੇਖੋ ਚਾਰ ਹਜ਼ਾਰ ਫੁੱਟਾ, ਪੰਜ ਹਜ਼ਾਰ ਫੁੱਟਾ ਹੈ, ਦੋ ਰੁਪਏ ਵੱਧ ਤੇ ਦਸ ਰੁਪਏ ਵੱਧ ਲੱਗਿਆ ਕੋਠੀ ਮਗਰ, ਪਰ ਐ ਬੰਦਾ ਸ਼ੌਂਕ ਨਾਲ ਕੰਮ ਕਰੂਗਾ, ਫੇਰ ਰੇਸ਼ਾ ਰੇਸ਼ਾ ਪੜਾਊਗਾ ਵੀ ਆਹ ਐਂਡਲੈਸ ਸਟਾਈਲ ਆ।
ਹਾਂਜੀ, ਹੂੰ, ਸ਼ੌਂਕ ਨਾਲ। ਆ ਯਾਰ ਲੈ, ਆ ਯਾਰ ਦੇਖ ਲੈ।
ਦੇਖੋ ਰੇਸ਼ਾ ਦੇਖੋ ਸ਼ਾਈਨ ਕਰਦਾ ਇਹਦਾ।
ਇੱਕ ਹੋਰ ਵੀ ਲੱਗਦਾ ਮੈਨੂੰ ਗੱਲ, ਪੈਰ ਤਿਲਕਣ ਵਾਲੀ ਸਮੱਸਿਆ ਵੀ ਘੱਟ ਹੈ ਇਹਦੇ ਤੇ, ਮੈਟ ਸੀਰੀਜ਼ ਆ।
ਹਾਂਜੀ, ਨਾ ਮੈਟ ਸੀਰੀਜ਼ ਦੇ ਵਿੱਚ ਹੈ, ਇਹੀ ਇਹਦੀ ਖਾਸੀਅਤ ਹੈ ਵੀ ਤਿਲਕਣ ਨਹੀਂ ਹੈਗੀ ਟਾਇਲ ਦੇ ਉੱਪਰ। ਬਜ਼ੁਰਗ ਹੈ, ਬੱਚੇ ਹੈ, ਪਾਣੀ ਡੁੱਲੇ ਆ, ਭੱਜ ਰਹੇ ਆ, ਕੋਈ ਦਿੱਕਤ ਨਹੀਂ ਇਹਦੇ ਉੱਤੇ।
ਹਾਂ ਹਾਂ, ਇਹ ਨਹੀਂਗਾ ਵੀ ਤੁਹਾਨੂੰ ਹੱਡੀ ਨਾਲ ਡਾਕਟਰ ਦਾ ਨੰਬਰ ਜੇਬ 'ਚ ਰੱਖਣਾ ਪਊ।
<laughs> ਬਿਲਕੁਲ ਜੀ।
ਇਹ ਠੀਕ ਗੱਲ ਆ ਇਹ। ਤੇ ਆਪਾਂ ਆ ਆ ਕਿਚਨ ਇਹਨਾਂ ਨੇ ਹੋਰ ਲਾਇਆ ਨਾ ਗ੍ਰੇਨਾਈਟ।
ਹਾਂ, ਇਹ ਉੱਪਰ ਗ੍ਰੇਨਾਈਟ ਟੇਬਲ ਟੌਪ ਤੇ, ਉਹ ਤੇ ਨੈਨੋ ਵਾਈਟ ਸੀਗਾ, ਇਹ ਅਲੱਗ ਪੈਟਰਨ ਲੱਗਿਆ।
ਹਾਂ ਜੀ ਜੀ। ਪ੍ਰੀਤ ਮਾੜਾ ਜਿਹਾ ਨੇੜਿਓਂ ਕਰਕੇ ਦਿਖਾ ਸਕਦੇ ਹੋ? ਆ ਦਿਖਾ ਦਿਓ ਯਾਰ, ਲੈ ਇਹ ਵੀ ਹੈਗਾ ਵਾ। ਇਹਦੇ ਵਿੱਚ ਵੀ ਇਹਨਾਂ ਦੀ ਕੋਲ ਆਪਸ਼ਨਸ ਕਾਫੀ ਹੋਣਗੀਆਂ ਹਨਾ।
ਕਾਫੀ ਵੈਰਾਈਟੀ ਹੈ ਜੀ ਗ੍ਰੇਨਾਈਟ ਦੇ ਵਿੱਚ, ਬਹੁਤ ਵੈਰਾਈਟੀ ਆ ਗਈਆਂ, ਨੈਨੋ ਸਲੈਬ 'ਚ ਬਹੁਤ ਵੈਰਾਈਟੀਆਂ ਆ ਗਈਆਂ।
ਹੂੰ, ਆਪਾਂ ਇੱਧਰ ਸਾਰੇ ਲਾਇਆ ਸੇਮ ਹੀ ਇਹਨਾਂ ਨੇ ਹਨਾ।
ਹਾਂ, ਨੀਚੇ ਥੋੜਾ ਪੈਟਰਨ ਦਾ ਫਰਕ ਹੈ, ਉੱਪਰ ਸਾਰਾ ਪੈਟਰਨ ਇੱਕ ਲਾਇਆ ਜੀ।
ਹੂੰ, ਇੱਕ ਕੋ ਲਾਇਆ ਪੈਟਰਨ ਆ, ਦੇਖ ਸਕਦੇ ਹੋ।
ਦੇਖੋ
ਲੈ ਆ ਟਾਇਲ ਆਪਣੇ ਕੋਲ ਵਾਲ tiles ਵੀ ਹੁੰਦੀਆਂ ਨੇ, ਵਾਸ਼ਰੂਮ ਦੇ ਆ ਵੀ ਸਾਰਾ ਕੁਝ ਹੁੰਦਾ ਵਾ।
ਸਾਰੇ ਕਨਸੈਪਟ ਟੋਟਲੀ ਇਹਦੇ ਵਿੱਚ ਬਹੁਤ ਵੈਰਾਈਟੀ ਹੈ, ਵਾਈਟ ਦੇ ਵਿੱਚ ਵੀ ਬਹੁਤ ਜ਼ਿਆਦਾ ਵੈਰਾਈਟੀ ਹੈ ਮਤਲਬ।
ਹੂੰ ਜੀ ਜੀ ਜੀ, ਆਪਾਂ ਵਾਸ਼ਰੂਮ ਵੀ ਦਿਖਾ ਦਈਏ ਮਾੜਾ ਜਿਹਾ, ਕਿਉਂਕਿ ਆਹ ਕਮਰਾ ਤਾਂ ਸੇਮ ਹੀ ਆ।
ਹਾਂਜੀ ਹਾਂਜੀ। ਹੂੰ
ਆ ਵਾਲ tiles ਪ੍ਰੀਤ ਦਿਖਾ ਦਿਓ ਤੁਸੀਂ ਅੰਦਰ ਜਾ ਕੇ, ਆ ਦਿਖਾ ਸਕਦੇ ਹੋ ਵਾਲ ਕੰਧਾਂ ਤੇ ਲਾਉਣ ਵਾਲੀਆਂ ਟਾਈਲਾਂ ਵੀ ਜੀ।
ਇਹ ਗਲੋਸ ਸੀਰੀਜ਼ ਦੇ ਵਿੱਚ ਹੈ। ਰੇਟ ਮਤਲਬ ਇਹਦਾ ਵੀ ਸੇਮ ਹੀ ਹੈ, ਮਤਲਬ ਆਪਣੀ ਦੁਕਾਨ ਤੇ ਇਸ ਤਰ੍ਹਾਂ ਨਹੀਂ ਮਤਲਬ ਵੀ ਆਪਾਂ ਆਹ ਡਾਰਕ ਲੱਗੀ ਹੈ ਵਿੱਚ ਹਾਈ ਗਲੋਸ ਲੱਗੀ, ਇਹਦਾ ਐਕਸਟਰਾ ਰੇਟ ਹੈ।
ਹੂੰ, ਰੇਟ ਸੇਮ ਹੀ ਆ।
ਰੇਟ ਸੇਮ ਹੈ, ਤੁਹਾਨੂੰ ਆ ਕੇ ਪੁੱਛਣ ਦੀ ਲੋੜ ਹੀ ਨਹੀਂ ਵੀ ਕੀ ਰੇਟ ਹੈ ਦੋ ਵਿਚਾਰ ਦਾ,
ਅੱਛਾ, ਸਾਰੇ ਦਾ ਰੇਟ ਸੇਮ ਹੀ ਜੋ ਵਾਲ tiles ਦਾ।
ਜੋ ਸਭ ਦਾ ਸੇਮ ਹੈ, ਤੁਸੀਂ ਸਿਰਫ ਚੋਇਸ ਕਰਨੀ ਹੈ।
ਆਪਾਂ ਉੱਥੇ ਵੀ ਜਾ ਕੇ ਦੁਕਾਨ ਤੇ ਵੀ ਦਿਖਾਵਾਂਗੇ,
ਦਿਖਾਵਾਂਗੇ ਸੇਮ, ਆਹ ਤੁਹਾਨੂੰ ਲੱਗੀ ਟਾਇਲ ਇਹ ਵੀ ਦਿਖਾਵਾਂਗੇ ਉੱਥੇ ਸ਼ੋਰੂਮ 'ਚ ਕਿੱਥੇ ਪਈ ਹੈ ਆਪਣੇ ਕੋਲੇ, ਸਾਰੇ ਪਤਾ ਲੱਗਣਾ ਮਤਲਬ।
ਡਿਜ਼ਾਈਨ ਪਤਾ ਲੱਗ ਜਾਣ ਵੀ ਹੋਰ ਕਿਹੜੇ ਕਿਹੜੇ ਆ।
ਹਾਂ ਵੀ ਇਹਦਾ
ਤੇ ਆ ਪ੍ਰੀਤ ਮਗਰਲੇ ਪਾਸੇ ਜਾਇਓ ਵੀਰੇ, I S O set ਕਰ ਲਿਓ। ਆ ਇਹ ਹੈਗੀ ਆਪਣੀ ਹਾਂ ਵਿਹੜੇ ਵਾਲੀ।
ਪਾਰਕਿੰਗ ਟਾਇਲ ਜੀ ਦੋ ਬਾਈ ਦੋ ਦੀ ਸਾਈਜ਼ ਹੈ ਇਹ।
ਹਾਂ ਜੀ ਜੀ, ਇਹ ਵੀ ਜੀ, ਇਹ ਆਪਾਂ ਵਿਹੜੇ 'ਚ ਥੱਲੇ ਵੀ ਲਾ ਸਕਦੇ ਆ।
ਹਾਂ, ਨਾਰਮਲ ਥੱਲੇ ਵੀ ਲਾ ਸਕਦੇ ਹਾਂ ਆਪਾਂ, ਨਹੀਂ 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 ਕੋਈ ਦਿੱਕਤ ਨਹੀਂ ਇਸ ਨੂੰ।
ਕਈ ਵਾਰੀ ਗੱਡੀ ਚੜਾਉਂਦੇ ਤੜਕਦੀ ਮੜਕਦੀ, ਹਾਲਾਂਕਿ ਉਹ ਜ਼ਿੰਮੇਵਾਰੀ ਲਾਉਣ ਵਾਲੇ ਦੀ ਬਾਹਲੀ ਹੁੰਦੀ ਆ, ਬੋਲ ਨਾ ਰਹਿ ਜੇ ਹਨਾ,
ਥੱਲੇ ਥੋਥ ਨਾ ਹੋਵੇ ਜੀ। ਦੇਖੋ ਹਾਂ, ਪੁੱਲ ਰਹਿ ਗਿਆ, ਵੇਟ ਚੜ ਗਿਆ, ਦੇਖੋ ਉਹਨੇ ਪੜਾਕਾ ਮਾਰ ਦੇਣਾ ਟਾਇਲ ਨੇ।
ਪਰ ਇਹ ਇਦਾਂ ਟੁੱਟਦੀ ਨਹੀਂ ਗੀ ਹਨਾ।
ਕੱਚਾ ਕਰਕੇ ਪ੍ਰੋਪਰ ਐਡੈਸਿਵ ਨਾਲ ਲੱਗੀ ਹੋਵੇ, ਕੋਈ ਦਿੱਕਤ ਲਾਈਫ ਟਾਈਮ ਦਿੱਕਤ ਨਹੀਂ ਆਉਂਦੀ।
ਹੂੰ,
ਹੁਣ ਦੇਖੋ ਮਿਸਤਰੀ ਨੇ ਬਹੁਤ ਸੋਹਣਾ ਕੰਮ ਕੀਤਾ ਇਹਦੇ, ਦੇਖੋ ਆਪਾਂ ਮਿਸਤਰੀ ਨੂੰ ਸੌ ਚੋਂ ਸੌ ਨੰਬਰ ਦੇਵਾਂਗੇ ਮਤਲਬ।
ਮੰਨ ਲਾਈ ਜੱਚਦੀ ਆ। ਹਾਲਾਂਕਿ ਗਰਦ ਗੁਰਦ ਹਨੇਰੀਆਂ ਨੂਰੀਆਂ ਚੱਲ ਹਟੀਆਂ ਵਾ, ਤੁਹਾਨੂੰ ਪਤਾ ਲੱਗਿਓ ਆ ਵੀ ਤੇ ਪਰ ਗ੍ਰੇਸ ਪੂਰੀ ਆ, ਲਵਾਈ ਤੋਂ ਪਤਾ ਲੱਗ ਜਾਂਦਾ ਬਾਈ ਜੀ ਜੁਆਇੰਟ ਜੂੰਟ ਜੇ ਕਿਵੇਂ ਆ।
ਹਾਂ, ਸਪੇਸ ਪਾ ਕੇ ਦੇਖੋ, ਇੱਥੇ ਸਪੇਸ ਪਾ ਕੇ ਜ਼ਰੂਰੀ ਸੀ ਲਾਉਣਾ ਤਾਂ ਉਹਨੇ ਸਪੇਸ ਪਾ ਕੇ ਲਾਈ ਹੈ। ਓਪਨ ਦੇ ਵਿੱਚ ਸਪੇਸ ਜ਼ਰੂਰੀ ਹੈ ਇਹਦੇ ਵਿੱਚ।
ਹੂੰ ਜੀ ਜੀ ਬਿਲਕੁਲ। ਆ ਵੀ ਬਾਹਰਲੇ ਪਾਸੇ, ਇੱਧਰਲੇ ਪਾਸੇ ਆ ਪ੍ਰੀਤਾ ਮਾੜਾ ਜਿਹਾ।
ਆ ਦੇਖੋ, ਸਟੋਨ ਲੁੱਕ ਦੇ ਵਿੱਚ ਟਾਇਲ ਲੱਗੀ ਹੈ।
ਹਾਂ, ਆ ਆ ਦੇਖੋ ਥੋੜਾ ਜਿਹਾ, ਆ ਦੇਖੋ ਸਟੋਨ ਜੇ ਟਾਈਪ ਲਾਏ ਹੋਏ। ਕੁਛ ਵੀ ਤੁਸੀਂ ਵੈਰਾਈਟੀ, ਆਪਾਂ ਚੱਲ ਗਏ ਦੁਕਾਨ ਤੇ, ਮੈਂ ਕਹਿੰਦਾ ਤੋਂ ਬਾਅਦ
ਹਾਂਜੀ ਹਾਂਜੀ, ਇਧਰ ਤੁਹਾਨੂੰ ਆਪਾਂ ਦੁਕਾਨ ਤੇ ਜਾ ਕੇ ਦਿਖਾਉਂਦੇ ਆ ਸਾਰੇ ਮਟੀਰੀਅਲ
ਦੁਕਾਨ ਤੇ ਚੱਲਦੇ ਆਂ ਵੀ ਕਿੰਨੀ ਕੁ ਵੈਰਾਈਟੀ ਆ, ਉਹ ਵੀ ਆਪਾਂ ਜਾ ਕੇ ਦੇਖਦੇ ਆਂ। ਟਾਈਲਾਂ ਤਾਂ ਸੇਮ ਹੀ ਆ, ਆਪਣਾ ਉੱਪਰਲੀ ਸਟੋਰੀ ਤੇ ਵੀ ਸੇਮ ਹੀ ਆ।
ਸਾਰੀ। ਹਾਂ, ਇੱਧਰ ਨੀਚੇ
ਬਾਈ ਜੀ ਆਹ ਜਿਹੜੀ ਟਾਈਲ ਆਪਾਂ ਉਤਲੇ ਪਾਸੇ ਦੇਖਣ ਲੱਗੇ ਆ, ਇਹ ਇਹਦਾ ਕੀ ਰੇਟ ਆ?
ਇਹ ਦੋ ਵੀ ਦੋ ਦਾ ਸਾਈਜ਼ ਆ ਗਿਆ, ਜਿਵੇਂ ਬਾਈ ਰੁਪਏ ਸਕੁਅਰ ਫੁੱਟ ਵਾਲੀ ਟਾਇਲ ਹੈ ਜੀ ਇਹ।
ਤੇ ਇਹ ਬਾਈ ਰੁਪਏ ਸਕੁਅਰ ਫੁੱਟ ਨਾ, ਤੇ ਉਹ ਹੈਗੀ ਆ ਵੱਡੀ, ਉਹ ਉਹਦਾ ਕੀ ਰੇਟ ਆ?
ਹਾਂਜੀ ਹਾਂਜੀ, ਉਹ ਹਾਂ, ਉਹ ਵੀ ਵੈਸੇ ਉਨੱਤੀ ਰੁਪਏ ਆ ਜਾਂਦੀ ਹੈ।
ਹੂੰ
ਉਸ ਤੋਂ ਬਾਅਦ ਫੁੱਲ ਬੋਡੀ ਆ ਜਾਂਦੀ ਹੈ, ਚਾਲੀ, ਬਿਆਲੀ, ਪੰਤਾਲੀ ਰੁਪਏ ਰੇਂਜ ਤੱਕ ਆ ਜਾਂਦੀ ਹੈ, ਬਾਈ ਰੁਪਏ ਸਕੁਅਰ ਫੁੱਟ।
ਤੇ ਆਹ ਹੈਗੀ ਆ ਬਾਈ ਰੁਪਏ। ਇਹ ਮਾੜੀ ਆ ਦਾ ਮਤਲਬ ਜੇ ਘੱਟ ਰੇਟ ਦਾ ਮਤਲਬ
ਨਹੀਂ, ਐ ਮਾੜੀ ਨਹੀਂ, ਮਤਲਬ ਵੀ ਇਸ ਤੇ ਕੋਈ ਆਪਾਂ ਵਜਨ ਨਹੀਂ ਦੇਣਾ, ਕੁਛ ਨਹੀਂ ਕਰਨਾ, ਸਿਰਫ ਜਸਟ ਉੱਪਰ ਲਾਉਣੀ ਹੈ, ਪਰ ਹੈ ਪ੍ਰੀਮੀਅਮ ਕੁਆਲਿਟੀ ਦੀ। ਮਤਲਬ
ਇਹ ਕਹਿ ਸਕਦੇ ਕਿ ਜਮਾਂ ਟੌਪ ਸਟੋਰੀ ਤੇ,
ਟੌਪ ਸਟੋਰੀ ਤੇ ਲਾਉਣ ਵਾਸਤੇ ਥੱਲੇ ਵੀ ਲੋਕਾਂ ਦੇ ਬਹੁਤ ਲੱਗੀ ਹੈ, ਕੋਈ ਦਿੱਕਤ ਨਹੀਂ ਮਤਲਬ ਇਸ ਨੂੰ ਕੋਈ।
ਮਤਲਬ ਜਿੱਥੇ ਵੱਡੀ ਹੈਵੀ ਚੀਜ਼ ਨੇ ਨਹੀਂ ਹੁਣ ਕੁੱਟ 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 ਉੱਥੇ ਗਰੇਜ ਕਰੂ ਹਨਾ ਇਹ ਤੋਂ, ਇਹ ਉਹਦਾ ਉਹ ਚੱਕਰ ਨਹੀਂਗਾ।
ਹਾਂ, ਬਸ ਉਹਦਾ ਕੋਈ ਦਿੱਕਤ ਨਹੀਂ ਮਤਲਬ।
ਹਾਂ, ਉਹ ਸਾਈਜ਼ ਵੀ ਵੱਡੀ ਆ ਬਿਲਕੁਲ ਦਰਸ਼ਕੋ,
ਹਾਂਜੀ, ਮਤਲਬ ਉਹਦੇ weight ਆਪਾਂ ਜ਼ਿਆਦਾ ਚੜਾ ਸਕਦੇ ਹਾਂ। ਇਹ ਨਾਰਮਲ ਆਪਾਂ ਤੋਰਾ ਫੇਰਾ ਕਰਨਾ, ਉਹਦੇ ਲਈ ਬੈਸਟ ਹੈ।
ਹੂੰ ਉਹਦੇ ਲਈ ਬੈਸਟ ਆ।
ਮਤਲਬ ਇੱਟਾਂ ਨਾਲੋਂ ਸਸਤੀ ਪੈਂਦੀ ਹੈ ਕਹਿੰਦਾ ਮਤਲਬ।
ਹਾਂ ਬਿਲ ਇਹ ਤੁਹਾਡੀ ਵੱਡੀ ਗੱਲ ਆ ਜਿਹੜਾ ਤੁਸੀਂ ਦੱਸਤਾ ਵੀ ਐ ਨਹੀਂ, ਨਹੀਂ ਤਾਂ ਅਗਲਾ ਕਹਿੰਦਾ ਇਹ ਵੀ ਜਾਣ ਦੇ ਉੱਥੇ ਹੀ ਹਨਾ, ਵੀ ਗਾਰੰਟੀ ਉਹੀ ਲਈ ਚ ਹੈ, ਇੱਟਾਂ ਨਾਲੋਂ ਸਸਤੀ ਆਹਾ।
ਇੱਟਾਂ ਨਾਲੋਂ ਸਸਤੀ ਪੈਂਦੀ ਹੈ ਇਹ ਟਾਇਲ। ਹਾਂਜੀ, ਹੁਣ ਪੱਠੇ ਇੱਟ ਲਾਵਾਂਗੇ ਆਪਾਂ, ਦੇਖੋ ਕਿੰਨੇ ਰੁਪਏ ਦੇ, ਛੇ ਰੁਪਏ ਦੀ ਇੱਟ ਹੋਊ ਮੈਨੂੰ ਲੱਗਦਾ।
ਹੂੰ
ਤਿੰਨ ਇੱਟਾਂ, ਸਾਢੇ ਤਿੰਨ ਇੱਟਾਂ ਦੀ ਐਵਰੇਜ, ਚਾਰ ਇੱਟਾਂ ਦੀ ਐਵਰੇਜ ਪੈਂਦੀ ਹੈ, ਚੌਵੀ ਪੱਚੀ ਰੁਪਏ ਫੁੱਟ ਪੈ ਗਈ।
ਜੀ ਜੀ।
ਇਹ ਬਾਈ ਰੁਪਏ ਸਕੁਅਰ ਫੁੱਟ ਦੇ ਵਿੱਚ ਹੈ, ਨਾ ਇਹਨੇ ਪਾਣੀ ਚੂਸਣਾ ਨਾ ਕੁਝ ਹੋਰ ਕਰਨਾ। ਤੇ ਲੁੱਕ ਦੇਖੋ ਟਾਇਲ ਦੀ, ਚਾਹੇ ਕੋਠੀ ਦੇ ਅੰਦਰ ਵੀ ਲੱਗੀ ਹੈ ਸਾਰੀ, ਮੈਂ ਕਹਿੰਦਾ ਕੋਠੀ ਬਹਿ ਜਾ ਬਹਿ ਜਾ, ਮਤਲਬ
ਟਾਈਲ ਇੱਟਾਂ ਨਾਲੋਂ ਸਸਤੀ ਫਰਸ਼ ਪੈਂਦੀ ਇਹਦੇ ਨਾਲ। ਇਹ ਕਹਿਣਾ ਵੀ ਲੈ ਆਹ ਪੱਥਰ ਲੱਗਾ ਅਗਲੇ ਦੇ, ਇੱਟ ਨੂੰ ਇੱਟ ਕਹਿੰਦਾ, ਇੱਟ ਜੀ ਲਾਈ ਆਈ ਅਗਲੇ ਨੇ, ਹੈਂ।
ਪੱਥਰ ਲੱਗਿਆ।
ਉਹ ਭੋਲਾ ਜਿਹਾ ਮੂੰਹ ਕਰਾ ਕੇ ਗੱਲ ਕਰਨੀ, ਇਹ ਕਰੜਾ ਹੋ ਕੇ ਕਹਿਣਾ ਅਗਲੇ ਨੇ ਆਹ ਲਾਇਆ ਪੱਥਰ ਲਾਈ ਬੈਠੇ ਆ ਬਈ ਕੋਠੀ ਤੇ।
ਹਾਂ, ਹੁਣ ਉੱਪਰ ਆਪਾਂ ਇੱਕ ਵੀ ਮੇਰੇ ਉੱਪਰ ਲੱਗੀ ਦੇਖੋ ਜੀ। ਹੁਣ ਕਸਟਮਰ ਨੇ ਆਪਾਂ ਨੂੰ ਭੇਜਿਆ ਹੀ ਆ, ਆਪਾਂ ਨੂੰ ਸਿਖਰ ਵੀ ਭੇਜਿਆ ਵੀ ਤੁਸੀਂ ਸਿਖਰ ਵੀ ਦੇਖ ਕੇ ਆਓ ਟਾਇਲ।
ਹੂੰ ਸਹੀ ਆ ਗੱਲ। ਆਪਣੇ ਨਾਲ ਸਤੀਸ਼ ਕੁਮਾਰ ਜੀ ਆ ਜਿਨ੍ਹਾਂ ਦਾ ਇਹ ਘਰ ਆ। ਪਹਿਲਾਂ ਤਾਂ ਜੀ ਮੁਬਾਰਕਾਂ ਬਈ, ਬਹੁਤ ਖੂਬਸੂਰਤ ਕਮਾਲ ਕੀਤੀ ਪਈ ਆ।
ਧੰਨਵਾਦ ਜੀ, ਸ਼ੁਕਰੀਆ।
ਦੂਜੀ ਗੱਲ ਬਾਈ, ਇਹਨਾਂ ਦੀ ਸਰਵਿਸ ਕਿਵੇਂ ਸੀ master marble ਵਾਲਿਆਂ ਦੀ?
ਜਿਵੇਂ ਸਰ ਤੁਸੀਂ ਉਹਨੂੰ ਮੁਬਾਰਕ ਦੇ ਰਹੇ ਹੋ, ਜ਼ਿਆਦਾ ਹੱਕਦਾਰ ਇਹ ਨੇ।
ਹਾਂਜੀ। ਅੱਛਾ, ਕਿਵੇਂ?
ਉਹਨਾਂ ਦਾ ਮਤਲਬ ਇਹ ਹੈ ਵੀ ਇਹਨਾਂ ਨਾਲ ਅਸੀਂ ਬਾਰਾਂ ਤੇਰਾਂ ਸਾਲ ਤੋਂ ਜੁੜੇ ਹੋਏ ਹਾਂ।
ਜੀ
ਸਕੂਲ ਦਾ ਵੀ ਸਮਾਨ ਤਕਰੀਬਨ ਇਹਨਾਂ ਤੋਂ ਗਿਆ ਹੈ, S K D public school Kotli Kalan ਹੈ, ਜਿਹੜਾ ਕਿ ਅਸੀਂ ਫੋਨ 'ਤੇ ਅੱਖਾਂ ਮੀਚ ਕੇ ਮੰਗਾ ਲੈਂਦੇ ਹਾਂ ਅਤੇ ਨਾ ਤਾਂ ਨਾ ਕੰਪਨੀ ਪੁੱਛਣੀ, ਨਾ ਕੋਈ ਮਤਲਬ, ਨਾ ਕਦੇ ਕੋਈ ਸ਼ਿਕਾਇਤ ਆਈ ਹੈ।
ਜੀ ਜੀ। ਹੂੰ ਇੰਨਾ ਭਰੋਸਾ ਇਹਨਾਂ ਤੇ। ਹਾਂ। ਹੂੰ
ਅਤੇ ਆਹ ਸਾਨੂੰ ਬੜਾ ਡਰ ਲੱਗਿਆ, ਇੱਕ ਮਾਨਸਾ ਕੋਠੀ ਬਣੀ ਅਤੇ ਉਹਨਾਂ ਨੇ ਦੱਸਿਆ ਪੱਚੀ ਛੱਬੀ ਲੱਖ ਰੁਪਈਆ ਫਰਸ਼ 'ਤੇ ਲੱਗ ਗਿਆ।
ਅੱਛਾ, ਕੋਠੀ ਜਿੰਨਾ ਖਰਚੀ।
ਅਤੇ ਹਾਂ, ਅਤੇ ਅਸੀਂ ਆਖਿਆ ਸਾਡਾ ਤਾਂ ਬਜਟ ਹੀ ਛੋਟਾ। ਅਤੇ ਜਦੋਂ ਅਸੀਂ ਇਹਨਾਂ ਨੂੰ ਮਿਲਿਆ ਵੀ ਤਾਹਾਂ, ਇਹ ਕਹਿੰਦੇ ਤਾਹਾਂ ਵੀ ਆਪਾਂ ਜਮਾਂ ਮਮਟੀ 'ਤੇ ਵੀ ਟਾਇਲ ਲਾਉਣੀ ਹੈ।
ਹਾਂ, ਇਹ ਬਾਈ ਜੀ ਕਹਿੰਦੇ।
ਹਾਂ, ਤੇ ਕਮਾਲ ਦੀ ਗੱਲ ਤਾਂ ਉਦੋਂ ਹੋਈ ਜਦੋਂ ਸਾਰਾ ਫਰਸ਼ ਲੱਗ ਗਿਆ ਤੇ ਜਿਹਨੇ ਪੱਚੀ ਛੱਬੀ ਲੱਖ ਲਾਇਆ ਸੀ ਉਹ ਵੀ ਆ ਕੇ ਦੇਖੇ ਤੇ ਉਹਦੇ ਨਾਲੋਂ ਪਲੱਸ ਸੀ।
ਅੱਛਾ। ਹੂੰ
ਤੇ ਰੇਟ ਜੇ ਤੁਸੀਂ ਕਹੋ ਤਾਂ ਚਾਰ ਸਾਢੇ ਚਾਰ ਲੱਖ ਰੁਪਏ 'ਚ ਸਾਡਾ ਸਾਰਾ ਏ ਟੂ ਜ਼ੈਡ ਕੰਪਲੀਟ ਹੋ ਗਿਆ।
ਹੂੰ ਨਹੀਂ, ਛੱਬੀ ਲੱਖ ਤੋਂ ਚਾਰ ਲੱਖ ਘੱਟ ਹੋਇਆ ਜਾਂ ਸਾਰਾ ਹੀ ਚਾਰ ਲੱਖ ਲੱਗਿਆ?
ਸਾਡਾ ਲੱਗੇ ਸਾਢੇ ਚਾਰ ਲੱਖ ਰੁਪਏ ਤੋਂ ਘੱਟ ਘੱਟ ਹੈ।
ਐਡਾ ਹਨੇਰ ਆਇਆ ਸੀ, ਕਮਾਲ ਹੋਈ ਪਈ ਆ।
ਤੇ ਜੇ ਉਹ ਬੰਦਾ ਆ ਕੇ ਇੱਥੇ ਹੈਰਾਨ ਹੋਇਆ ਵੀ ਯਾਰ ਕਮਾਲ ਹੋਈ ਪਈ ਹੈ, ਦੂਰੋਂ ਇਹ ਥੱਪੀ ਲੱਗਦੀ ਹੈ
ਹੈ ਅੱਛਾ।
ਐਂਡਲੈਸ। ਸਾਨੂੰ ਇੱਕ ਦੋ ਨੇ ਕਿਹਾ ਵੀ ਗਰੁੱਪ ਛੱਡ ਕੇ ਲਾਓ, ਮੈਂ ਕਿਹਾ ਫਿਰ ਇਹਦਾ ਮਤਲਬ ਕੀ ਰੇਸ਼ਿਆਂ ਦਾ?
ਹਾਂ
ਇਹਨਾਂ ਨੇ ਵੀ ਕਿਹਾ ਰੇਸ਼ੇ ਜੁੜਨੇ ਚਾਹੀਦੇ ਆ, ਇਹ ਤੁਹਾਡਾ ਲਾਉਣ ਵਾਲਾ ਮਿਸਤਰੀ ਸਹੀ ਮਿਲ ਜੇ, ਟਾਇਲ ਪੂਰੀ ਵਧੀਆ ਬੋਲੂਗੀ।
ਹੂੰ ਹੂੰ ਇਹ ਤਾਂ ਬੋਲਦੀ, ਜਿਹਨੂੰ ਕਹਿੰਦੇ ਨਾ ਕੰਧਾਂ ਵੀ ਬੋਲਦੀਆਂ, ਫਰਸ਼ ਵੀ ਬੋਲ।
ਬੱਤੀ ਤੇਤੀ ਰੁਪਏ ਰੇਟ ਤੇ ਉਹ ਡੇਢ ਸੌ ਰੁਪਏ ਰੇਟ।
ਬੱਤੀ ਤੇ ਤੀਹ ਰੁਪਏ। ਇਹ ਤਿੰਨ ਮੰਜ਼ਲੀ ਕੋਠੀ ਆ ਨਾ ਆਪਣੀ, ਤਿੰਨ ਮੰਜ਼ਲੀ ਕੋਠੀ ਦੇ ਵਿੱਚ ਪੱਥਰ ਪੂਰਾ ਐਂਡਲੈਸ, ਪੂਰਾ ਟੌਪ ਕਲਾਸ, ਤੁਸੀਂ ਵੇਖ ਹੀ ਲਿਆ ਸਾਢੇ ਚਾਰ ਲੱਖ ਦੇ ਵਿੱਚ ਲਗਭਗ।
ਹਾਂਜੀ ਹਾਂਜੀ। ਤੇ ਕੁਆਲਿਟੀ ਨਾ ਰੇਟ ਅਸੀਂ ਕਰਿਆ ਲਾਸਟ ਤੇ ਆ ਕੇ ਬਿਲਕੁਲ ਇੰਨੇ ਵਧੀਆ।
ਹਾਂ
ਅੱਜ ਤੁਸੀਂ ਖੜੇ ਹੋ ਜਾਂ ਇਹ ਆਏ ਹੈ ਆਪਦੀ ਕੋਠੀ 'ਚ ਆਏ ਹੈ, ਐਂ ਮੰਨ ਲਓ, ਕਿਉਂਕਿ ਜੇ ਸਾਡਾ ਵਿਹਾਰ ਵਧੀਆ ਰਿਹਾ ਜਾਂ ਕੰਮ ਵਧੀਆ ਰਿਹਾ ਫੇਰ ਹੀ ਹੈ।
ਹੂੰ ਹੂੰ ਤਾਈਓ ਆਏ ਆ, ਨਹੀਂ ਤਾਂ ਅਗਲਾ ਬੰਨ ਲੈਂਦਾ ਘਰੇ, ਅਗਲਾ ਸਮੋਸਿਆਂ ਨਾਲ ਚਾਹ ਚਾਹ ਨਾਲ
ਹਾਂ ਹਾਂਜੀ ਹਾਂਜੀ ਹਾਂਜੀ।
ਬੜਾ ਵੀ ਦਿੰਦਾ ਕਰ।
ਸਮੋਸੇ ਕੌਣ ਖਵਾਉਂਦਾ।
ਸਹੀ ਹੈ ਜੀ, ਸਹੀ ਹੈ ਤੁਹਾਡੀ ਗੱਲ।
ਤੇ ਕਮਾਲ ਆ, ਕੁੱਲ ਮਿਲਾ ਕੇ ਐਂਡਾ ਕੰਮ,
ਪੂਰਾ ਵਧੀਆ ਪਰਿਵਾਰ ਬਣ ਜਾਂਦਾ ਜੀ, ਇਹਨਾਂ ਨਾਲ ਜੁੜ ਕੇ ਤਾਂ ਪਰਿਵਾਰ ਬਣ ਗਿਆ।
ਪਰਿਵਾਰ ਬਣ ਗਿਆ।
ਲੋਕਾਂ ਵਾਲੇ ਵੀਰ
ਇਹ ਸਾਂਝ ਆ
ਹਾਂ
ਜੀ ਨਾ ਆਪਣੀ ਵੀਡੀਓ 'ਚ ਕਹਿੰਦੇ ਸੀ ਪਹਿਲਾਂ ਇੱਕ ਵੀਡੀਓ 'ਚ ਵੀ ਜਿਹੜਾ ਇਹਨਾਂ ਦਾ ਮਾਲ ਲਿਆ ਜਾਂਦਾ ਉਹ ਆਪਣਾ ਪਰਿਵਾਰਕ ਮੈਂਬਰ ਬਣ ਜਾਂਦਾ।
ਜੀ।
ਹੁਣ ਇਹ ਮਹੂਰਤ ਕਰਨਾ ਇਹਨਾਂ ਨੇ, ਫੰਕਸ਼ਨ ਹੋਣੇ ਆ ਤਾਂ ਪਹਿਲਾ ਕਾਰਡ ਆਪਣੇ ਕੋਲੇ ਆਉਣਾ ਹੀ ਆਉਣਾ ਹੈ।
ਹੂੰ ਇਹ ਵੱਡੀ ਗੱਲ ਹੈ ਫਿਰ, ਇਹ ਸਾਂਝ ਆ ਫਿਰ, ਜਿਵੇਂ ਨਾ ਪੁਰਾਣੀਆਂ ਸਾਂਝਾਂ ਸੀ, ਉਹ ਸਾਂਝ ਵਾਲੀ ਗੱਲ ਹੋ ਗਈ।
ਹਾਂਜੀ ਹਾਂਜੀ, ਸਾਂਝ ਹੈ ਜੀ। ਹਾਂ, ਕਮਾਈ ਤਾਂ ਸਾਰਿਆਂ ਨੇ ਕਰਨੀ, ਇਹਨਾਂ ਨੇ ਵੀ ਕਰੀ ਹੋਊਗੀ, ਪਰ ਸਾਡਾ ਮਨ ਖੁਸ਼ ਹੋਇਆ ਕਿਉਂਕਿ ਬਹੁਤ ਘੱਟ ਬਜਟ ਦੇ ਵਿੱਚ ਸਾਡਾ ਬਹੁਤ ਸੋਹਣਾ ਕੰਮ ਹੋ ਗਿਆ।
ਆ ਆ ਬਾ
ਪਤਾ ਕੀ ਹੈ, ਬਾਹਲੇ ਲੋਕਾਂ ਨੂੰ ਨਾ ਯਕੀਨ ਨਹੀਂ ਆਉਂਦਾ।
ਹੂੰ
ਮੈਂ ਤੁਹਾਨੂੰ ਛੋਟੀ ਗੱਲ ਦੱਸਦਾ, ਸਾਡੇ ਕੋਲ ਕਸਟਮਰ ਫੋਨ ਕਰਦੇ ਆ ਵੀ ਤੁਹਾਡੀ ਟਾਇਲ ਕੀ ਰੇਟ, ਜਿਹੜੀ ਸਭ ਤੋਂ ਵਧੀਆ ਕੁਆਲਿਟੀ ਦੀ ਹੈ, ਮੰਨ ਲਓ ਦੋ ਬਾਈ ਚਾਰ ਦੀ ਹੈ, ਕਾਰਵਿੰਗ ਸੀਰੀਜ਼ ਦੀ ਹੈ, ਅਸੀਂ ਕਹਿੰਦੇ ਤੇਤੀ ਰੁਪਏ ਸਕੁਅਰ ਫੁੱਟ ਹੈ, ਕੋਈ ਹੋਰ ਇਸ ਤੋਂ ਵਧੀਆ ਦੇ ਦਿਓ, ਪੈਸੇ ਦੀ ਕੋਈ ਗੱਲ ਨਹੀਂ, ਪੰਜਾਹ ਰੁਪਏ ਪਚਵੰਜਾ ਰੁਪਏ ਦੀ ਲਾ ਦਾਂਗੇ ਅਸੀਂ।
ਜੀ। ਹੂੰ ਹੂੰ
ਅਸੀਂ ਕਹਿੰਦੇ ਸਭ ਤੋਂ ਜਿਹੜੀ ਐਂਡ ਹੈ ਸਾਡੇ ਕੋਲ ਤੇਤੀ ਰੁਪਏ ਫੁੱਟ ਹੈ।
ਹੂੰ ਹਾਂ, ਉਹ ਤੁਸੀਂ ਪਚਵੰਜਾ ਛਪੰਜਾ ਦਿਨੇ ਤਾਂ ਦੇ ਜੂ, ਪਰ ਹੈ ਤੇਤੀ ਦੀ।
ਹਾਂ, ਪਰ ਮਨ ਖੜਾਉਣਾ ਬਹੁਤ ਔਖਾ, ਮਤਲਬ ਵੀ ਯਾਰ ਵੀ ਪਤਾ ਨਹੀਂ ਉਹ ਕਿਸ ਤਰ੍ਹਾਂ ਦੀ ਕੁਆਲਿਟੀ ਹੋਊਗੀ, ਕਿਵੇਂ ਹੋਊਗਾ।
ਹਾਂ, ਅਸਲ 'ਚ ਲੋਕ ਡਰਾਏ ਬਾਹਲੇ ਆ, ਜਿਵੇਂ ਪਹਿਲਾਂ ਚ ਕੋਠੀਆਂ ਬਣਦੀਆਂ ਸੀ, ਲੈ ਵੀ ਭਾਈ ਬਾਹਲੇ ਮਹਿੰਗਾ ਕੰਮ ਆ, ਜਾਂ ਜਾਂ ਕਹਿ ਸਕਦੇ ਆ ਕਿ ਜਦੋਂ ਆਇਆ ਇਹ ਟ੍ਰੈਂਡ ਚੱਲਿਆ, ਉਦੋਂ ਕਹਿ ਲਓ ਕਿ ਪੱਥਰ ਵਾਲਿਆਂ ਨੇ ਵੀ ਇਸ ਮਸਲੇ 'ਚ ਬਹੁਤ ਕਮਾਈ ਕੀਤੀ ਦੁੱਗਣੇ ਦੁੱਗਣੇ ਰੇਟਾਂ ਦੇ ਨਾਲ, ਤਾਂ ਉਹ ਹਜੇ ਵੀ ਉਸ ਰੇਟਾਂ 'ਚ ਮਿਲ ਜਾਂਦੀਆਂ ਚੀਜ਼ਾਂ।
ਹੂੰ ਸਹੀ ਹੈ ਤੁਹਾਡੀ ਗੱਲ। ਕੋਈ ਕੋਈ ਹੈ ਨਹੀਂ ਜੀ। ਹੁਣ ਇਹਨੂੰ ਆਪਾਂ ਦੇਖੋ ਚਾਹੇ ਪੰਜਾਹ ਰੁਪਏ ਫੁੱਟ ਵੇਚ ਲਈਏ, ਪਰ ਲੱਗੀ ਦੇਖ ਕੇ ਕਸਟਮਰ ਪੰਜਾਹ ਰੁਪਏ ਦੇ ਪੈਸੇ ਵੀ ਦੇ ਦੂਗਾ ਆਪਾਂ ਨੂੰ।
ਹਾਂ, ਲੱਗੀ ਦੇਖ ਕੇ ਦੇ ਦੂਗਾ ਬਿਲਕੁਲ। ਤੇ ਆਪਾਂ ਚੱਲ ਗਏ ਸ਼ੋਰੂਮ।
ਬਾਕੀ ਸਕੂਲ ਵੇਲੇ ਨਾ ਅਸੀਂ
ਸ਼ੋਰੂਮ ਚੱਲ
ਹਾਂਜੀ।
ਭੁੱਚੋ ਵੀ ਬਹੁਤ ਟਰਾਈ ਕਰਿਆ।
ਅੱਛਾ,
ਸਕੂਲ ਵੇਲੇ ਸਾਨੂੰ ਇਹ ਸੀ ਵੀ ਵੱਡਾ ਕੰਮ ਹੈ ਸਕੂਲ ਦਾ, ਪੰਜ ਛੇ ਅਤੇ ਕਾਫੀ ਦੇਖ ਕੇ ਆਏ ਅਸੀਂ, ਅਤੇ ਲਾਸਟ 'ਤੇ ਆ ਕੇ ਜਦੋਂ ਅਸੀਂ ਇੱਥੋਂ ਮਾਲ ਲਿਆ, ਨਾਲੇ ਤਾਂ ਸਸਤਾ ਪਿਆ, ਨਾਲੇ ਵਧੀਆ, ਨਾਲੇ ਨੇੜੇ।
ਆ ਪੁੱਛੋ ਵੀ ਕਹਿੰਦੇ ਇਹ ਚੀਜ਼ ਹੈਗਾ। ਹਾਂ ਹੂੰ ਨਾਲ ਨੇੜੇ। ਹਾਂ ਬਿਲਕੁਲ, ਟਰਾਂਸਪੋਰਟ ਦਾ ਸਾਧਨ ਆਪਣੇ ਕੋਲ ਹੈਗੀ ਆਲਮੋਸਟ ਨਾ,
ਹਾਂ ਹੈਗੇ ਆ ਜੀ। ਹਾਂਜੀ ਹਾਂਜੀ,
ਸਾਰੇ ਸਾਰੇ ਪੰਜਾਬ ਲਈ ਅਵੇਲੇਬਲ ਹੈ ਜੀ ਆਪਣੇ ਕੋਲ, ਸਾਰੇ ਪੰਜਾਬ ਨਾਲ ਘੱਟ ਗਰੰਟੀ ਸ਼ੁਦਾ, ਮਤਲਬ ਪ੍ਰੀਮੀਅਮ ਕੁਆਲਿਟੀ ਟਾਇਲ ਦੇ ਵਿੱਚ ਡੀਲ ਕਰਦੇ ਆ, ਕੋਈ ਲੋਟ ਵਨ ਟਾਈਮ ਕੁਛ ਨਹੀਂ ਆਪਣੇ ਕੋਲ ਇਸ ਤਰ੍ਹਾਂ ਦਾ ਹੁੰਦਾ।
ਸਾਰੇ ਹੈ ਪੰਜਾਬ ਦੇ, ਤੇ ਰੇਟ ਵੀ ਸਾਰੇ ਪੰਜਾਬ ਨਾਲੋਂ ਘੱਟ ਹਨ, ਗਰੰਟੀ ਸ਼ੁਦਾ, ਕੋਈ ਕੱਚਾ ਕੰਮ ਨਹੀਂ। ਹੂੰ ਬਿਲਕੁਲ। ਤੇ ਚੱਲੀਏ ਫਿਰ ਆਪਾਂ ਦੁਕਾਨ ਨੂੰ, ਸ਼ਾਪ ਨੂੰ, ਤੇ ਆਜੋ ਫਿਰ ਮਿਲਦੇ।
ਠੀਕ ਹੈ ਜੀ,
ਧੰਨਵਾਦ ਬਾਈ ਜੀ, ਸ਼ੁਕਰੀਆ।
ਠੀਕ ਹੈ, ਧੰਨਵਾਦ, ਸ਼ੁਕਰੀਆ।
ਲੈ ਵੀ ਪਹੁੰਚ ਗਿਆ master marble ਵਾਲਿਆਂ ਦੇ ਮੌੜ ਮੰਡੀਆ, ਨੋਟ ਕਰ ਲਓ, ਤੇ ਵੱਡਾ ਸ਼ੋਰੂਮ ਆ, ਸਮਾਨ ਬਹੁਤ ਪਿਆ ਅਨਲਿਮਟਿਡ, ਇਹ ਤਾਂ ਨਹੀਂ ਵੀ ਇੱਕ ਪੀਸ ਆਪ ਹੀ ਘਟ ਗਏ, ਦੋ ਪੀਸ ਤੇ ਹੁਣ ਮਿਲਣੇ ਨਹੀਂਗੇ
ਵੀ ਬਸ ਕੰਮ ਨਹੀਂ, ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਜਿੰਨਾ ਮਰਜ਼ੀ ਸਟਾਕ ਲੈ ਕੇ ਜਾਓ ਸਿੰਗਲ ਬੈਚ ਦਾ, ਚਾਹੇ ਦਸ ਹਜ਼ਾਰ ਫੁੱਟ ਮਾਲ ਲਿਖਾਓ, ਸਿੰਗਲ ਬੈਚ ਤੁਹਾਨੂੰ ਮਿਲਣਾ ਸਾਰਾ।
ਸਿੰਗਲ ਪਏ। ਤੇ ਇੱਧਰ ਨੂੰ ਚੱਲੀਏ ਕਿ ਇੱਧਰ ਨੂੰ?
ਜਿੱਧਰ ਤੁਸੀਂ ਕਹੋਗੇ ਆਪਾਂ ਉੱਧਰ ਸ਼ੁਰੂ ਕਰ ਦਿੰਦੇ ਆ।
ਆਹ ਦੇਖ ਲੈ, ਕਿਉਂ ਮੰਨਦੇ ਆ ਨਾ। ਆਹ ਦੇਖੋ ਟਾਈਲਾਂ, ਇਹ ਸਾਰੀਆਂ ਕਿਹੜੀਆਂ ਕੀ ਰੇਟ ਵਾਲੀਆਂ
ਤੇਤੀ ਰੁਪਏ ਸਕੁਅਰ ਫੁੱਟ ਜੀ, ਐਂਡਲੈਸ ਕੁਆਲਿਟੀ, ਪ੍ਰੀਮੀਅਮ ਕੁਆਲਿਟੀ
ਜਿਹੜੀਆਂ ਆਪਾਂ ਘਰੇ ਦੇਖੀਆਂ ਉਹ ਉਸ ਰੇਟ ਦੇ ਵਿੱਚ ਹੀ ਆ,
ਉਸੇ ਰੇਟ ਦੇ ਵਿੱਚ ਹੈ। ਵੈਰਾਈਟੀ ਆਪਣੇ ਕੋਲ ਇੰਨੀ ਜ਼ਿਆਦਾ ਹੈ ਵੀ ਆਪਾਂ ਜੋ ਮਰਜ਼ੀ ਪੈਟਰਨ ਪਸੰਦ ਕਰ ਲਓ, ਸਾਰੀ ਇਟਾਲੀਅਨ ਪੈਟਰਨ ਦੇ ਵਿੱਚ।
ਜਿਹੜਾ ਮਰਜ਼ੀ ਚੱਕ ਲਈਏ ਪੀਸ। ਆਹ ਵੀ ਤੇਤੀ ਤੇ ਆਹ ਵੀ ਥੱਲੇ ਵਾਲੀ ਤੇਤੀ,
ਬਸ ਤੁਸੀਂ master marble ਤੇ ਆਏ ਹੋ, ਸਿਰਫ ਕੱਲਾ ਡਿਜ਼ਾਈਨ ਸਿਲੈਕਟ ਕਰਨਾ, ਰੇਟ ਦੀ ਟੈਨਸ਼ਨ ਹੀ ਨਹੀਂ ਕਰਨੀ ਕੋਈ।
ਰੇਟ ਇੱਕੋ ਰੱਖਣਾ ਬਾ, ਗੁਣਾ ਰੇਟ ਸੌਖਾ ਭਾ ਕਰਕੇ ਰੁਪਈਏ ਪਤਾ ਲੱਗ ਜਾਣੇ ਇੰਨੇ ਕੁ ਚ।
ਬਸ ਬਸ
ਹਾਂ, ਤੇ ਆਹ ਦੇਖੋ ਲੈ, ਆਹ ਵੀ ਸਾਰੇ ਰੇਟ ਇੱਕੋ ਹੀ ਆ ਤੇ ਡਿਜ਼ਾਈਨ ਵੱਖੋ ਵੱਖਰੇ, ਤੇ ਗਲੋਸ ਆਈ ਰਹਿਣੀ ਆ
ਬਸ ਡਿਜ਼ਾਈਨ ਵੱਖਰੋ ਵੱਖਰੇ ਆ, ਸਾਰੀ ਹਾਈ ਗਲੋਸ ਦੇ ਵਿੱਚ ਹੈ। ਤੇ ਉਧਰ ਆਪਣੇ ਕੋਲ ਮੈਟ ਸੀਰੀਜ਼ ਦੇ ਵਿੱਚ ਆ ਗਈ, ਕਾਰਵਿੰਗ ਸੀਰੀਜ਼ ਜੋ ਆਪਾਂ ਹੁਣ ਲੱਗੀ ਦੇਖ ਕੇ ਆਏ ਹਾਂ ਜੀ।
ਮੈਟ ਸੀ। ਆਹ ਆਹ ਜੀ,
ਆਹ ਦੇਖੋ, ਤੁਸੀਂ ਫੀਲ ਕਰਕੇ ਦੇਖੋ ਟਾਈਲ ਵੀ ਸਾਨੂੰ,
ਹਾਂ, ਇਹ ਇਹ ਥੋੜੇ ਪੈਰ ਤਲਕੂ ਨਾ ਇਹਦੇ ਤੇ
ਹਾਂ ਪੈਰ ਹੀ ਤਿਲਕਦਾ। ਤੇ ਤੁਸੀਂ ਤੁਹਾਡੀ ਵੀਡੀਓ ਚੱਲੂਗੀ, ਆਪਾਂ ਕਹਿੰਦੇ ਹਾਂ ਕਸਟਮਰ ਨੂੰ ਤੁਸੀਂ ਇਹਦੇ ਵਿੱਚ ਕਮੈਂਟ ਕਰਕੇ ਦੱਸੋ ਵੀ ਆਹ ਟਾਇਲ ਤੁਹਾਨੂੰ ਤੇਤੀ ਵਾਲੀ ਲੱਗਦੀ ਹੈ ਜਾਂ ਕੀ ਰੇਟ ਦੀ ਲੱਗਦੀ ਹੈ ਜਾਂ ਪੰਜਾਹ ਰੁਪਏ ਦੀ ਲੱਗਦੀ ਆ।
ਨਾ। ਅੱਛਾ, ਆਹ ਲੱਭਿਆ ਲਖੀਰ, ਮੈਂ ਸਾਰਾ ਇੱਕੋ ਹੀ ਸਮਝੀ ਗਿਆ। ਆ ਜੋੜ ਇੱਥੇ ਆ ਮਾੜਾ ਜਿਹਾ ਲੈ।
ਹਾਂ,
ਵਾਹ ਵੀ ਵਾਹ, ਦੇਖੋ ਦਰਸ਼ਕੋ, ਇਹ ਵੀ ਤੇਤੀ।
ਤੇਤੀ ਰੁਪਏ ਸਕੁਅਰ ਫੁੱਟ। ਤੁਸੀਂ ਵੀ ਇਹਨਾਂ ਨੂੰ ਕਹੋ ਵੀ ਕਮੈਂਟ ਜ਼ਰੂਰ ਕਰੋ
ਲਾਜ਼ਮੀ ਦੱਸਿਓ ਵੀ ਗੱਲ ਬਣੀ ਕਿ ਨਹੀਂ ਬਣੀ।
ਵੀ ਤੇਤੀ ਵਾਲੀ ਗੱਲਬਾਤ ਹੈ ਜਾਂ ਪੰਜਾਹ ਵਾਲੀ ਗੱਲਬਾਤ ਹੈ ਇਹਦੇ ਵਿੱਚ।
ਹਾਂ ਬੱਲੇ ਨਹੀਂ, ਗੱਲ ਤਾਂ ਹੈਗੀ ਆ ਵੱਡੀ। ਹੁਣ ਆਹ ਦੇਖੋ ਲੈ, ਆਹ ਵੀ ਯਾਰ ਲੈ, ਆਹ ਆਹ ਲੱਗੀ ਉੱਥੇ ਦੇਖੀਏ ਘਰ ਦੇ ਵਿੱਚ।
ਆਪਾਂ ਹੁਣ ਲੱਗੀ ਦੇਖ ਕੇ ਆਏ ਟਾਇਲ, ਦੇਖੋ ਆਹ ਲੱਗੀ ਦੇਖੀ ਆ। ਇੱਥੇ ਦੇਖੋ ਲੱਗਣ ਤੋਂ ਬਾਅਦ ਦਸ ਗੁਣਾ ਇਹਦੀ ਮਤਲਬ ਵੀ ਗੈਟਅਪ ਵੱਧ ਗਈ ਉੱਥੇ ਲੱਗਣ ਤੋਂ ਬਾਅਦ।
ਹੂੰ, ਬਿਲਕੁਲ ਬਿਲਕੁਲ ਠੀਕ ਆ ਗੱਲ। ਆ ਯਾਰ ਰੰਗ ਹੋਰ ਆ ਗਿਆ, ਜਿਹੇ ਜਿਹਾ ਰੰਗ ਕਹੋ, ਮੇਨ ਤਾਂ ਹੀ ਚੱਲਦੇ ਆ ਬਾਈ ਜੀ, ਹਨਾ?
ਦੇਖੋ ਜਿਹੜੇ ਚੱਲਣ ਵਾਲੇ ਕਲਰ ਹੈ, ਰੈਗੂਲਰ ਕਲਰ ਆਪਾਂ ਉਹੀ ਮੰਗਵਾਉਣੇ ਆ।
ਉਹੀ ਮੰਗਾਉਂਦੇ ਹੋ ਹਨਾ। ਲੈ
ਕੁਛ ਇਸ ਤਰ੍ਹਾਂ ਦੇ ਪੈਟਰਨ ਆ ਦੇਖੋ ਅਲੱਗ ਜਿਹੇ ਆ, ਪਰ ਵੈਸੇ ਕਸਟਮਰ ਘੱਟ ਲਾਈਕ ਕਰਦੇ ਆ।
ਹਾਂ, ਕਈ ਜੀ ਪਰ ਰੱਖਣੇ ਪੈਂਦੇ ਆ ਕਈ ਵਾਰੀ, ਅਗਲਾ ਪਰਦਿਆਂ ਦਾ ਰੰਗ ਇਹੋ ਜਿਹਾ ਸ਼ੇਡ ਕਰਾ ਲੈਂਦਾ ਹਨਾ।
ਜਿਵੇਂ ਆਹ ਸੋਬਰ ਕਲਰ ਆ ਦੇਖੋ, ਰੱਖਣੇ ਪੈਂਦੇ ਆ ਆਪਾਂ ਨੂੰ। ਹਾਂ ਦੇਖੋ ਕਾਰਵਿੰਗ ਸੀਰੀਜ਼ ਹੈ, ਐਂਡਲੈਸ ਸੀਰੀਜ਼ ਹੈ,
ਆਹ ਦੇਖੋ, ਹੂੰ, ਰੇਸ਼ੇ ਨਾਲ ਰੇਸ਼ਾ ਮਿਲਦਾ ਤੁਰਿਆ ਜਾਊ, ਭਾਵੇਂ ਯਾਰ ਪਾਕਿਸਤਾਨ ਤੱਕ ਲੈ ਜਾਓ ਮਿਲਾ ਕੇ।
ਪੂਰਾ ਮਿਲਦਾ ਤੁਰਿਆ ਜਾਊ, ਕਿਸੇ ਹਰ ਇੱਕ ਐਂਗਲ ਤੇ ਉਹ ਮਿਲੂਗਾ। ਮਤਲਬ ਇਸ ਤਰ੍ਹਾਂ ਨਹੀਂ ਕੋਈ ਵਰਟੀਕਲ ਲੱਗ ਗਿਆ ਮਿਲ ਗਿਆ, ਰੈਂਡਮ ਨਹੀਂ ਮਿਲਦਾ, ਸਭ ਕਿਤੇ ਰੇਸ਼ਾ ਤੁਹਾਨੂੰ ਮਿਲੇਗਾ ਇਹ।
ਹੂੰ ਜੀ ਜੀ ਜੀ, ਆਹ ਦੇਖੋ ਲੈ, ਵਾਹ ਵੀ ਵਾਹ, ਮੰਨ ਗਏ ਕਿਉਂ ਇਹ ਆ master marble ਵਾਲੇ।
ਆਹ ਦੇਖੋ ਸਟੋਨੀ ਸਿਲਵਰ ਕਲਰ ਦੇਖੋ, ਬਿਲਕੁਲ ਗ੍ਰੇ ਪੈਟਰਨ ਦੇ ਵਿੱਚ ਹੈ।
ਜੀ ਜੀ, ਆ
ਤੇ ਰੇਟ ਬਸ ਤੁਹਾਨੂੰ ਪਤਾ ਹੀ ਹੈ, ਤੇਤੀ ਰੁਪਏ ਸਕੁਅਰ ਫੁੱਟ ਆਪਣਾ ਰੇਟ।
ਤੇਤੀ ਸਕੁਅਰ ਫੁੱਟ ਤੁਸੀਂ ਏਰੀਆ ਮਿਣਿਆਉਣਾ ਤੇ tiles ਨਹੀਂ ਚਾਹੀਦੇ, ਤੇਤੀ ਨੂੰ ਗੁਣਾ ਕਰਕੇ ਉਨੇ ਕੁ ਰੁਪਈਏ ਪਾ ਲੈਣੇ ਆ, ਨਾ ਵੱਧ ਦਾ ਅੰਦਾਜ਼ਾ ਨਾ ਘੱਟ ਦਾ ਹਨਾ, ਸਿੱਧਾ ਹਿਸਾਬ ਹੋ ਜਾਣਾ ਤੁਹਾਨੂੰ।
ਬਸ ਬਸ ਵੈਰਾਈਟੀ ਦੀ ਕੋਈ ਕਮੀ ਨਹੀਂ ਦੇਖੋ।
ਵੈਰਾਈਟੀ ਦਾ ਫਿਰ ਤੁਹਾਨੂੰ ਮਾਸਟਰੀ, ਫਿਰ ਮਾਸਟਰ ਕਾਹਦੇ ਹੋਏ ਜੇ ਵੈਰਾਈਟੀ ਦੀ ਕਮੀ ਆ ਗਈ।
ਹਾਂ ਬਸ ਆਹ ਦੇਖੋ ਤੁਸੀਂ ਪੈਟਰਨ ਚੈੱਕ ਕਰੀ ਚੱਲੋ, ਮਤਲਬ ਕਸਟਮਰ ਜੋ ਮਰਜ਼ੀ ਨੈਟ ਤੋਂ ਡਿਜ਼ਾਈਨ ਲੱਭ ਲੇ, ਜੋ ਮਰਜ਼ੀ ਕਲਰ ਤੁਹਾਨੂੰ ਗ੍ਰੇਨਾਈਟ ਲੁੱਕ ਦੇ ਵਿੱਚ ਆ ਗਿਆ ਜੀ।
ਆਹ ਦੇ ਤੇ ਆਹ ਗ੍ਰੇਨਾਈਟ ਜੀ ਵਾਲਾ ਡਿਜ਼ਾਈਨ ਆ ਹਨਾ, ਆਹ ਗ੍ਰੇਨਾਈਟ ਵਾਲਾ ਜੇ ਪੱਥਰ ਵਾਲੀ ਫੀਲਿੰਗ ਤੁਸੀਂ ਟਾਇਲ ਤੋਂ ਲੈਣੀ, ਇਧਰੋਂ ਆ ਰਿਹਾ ਪ੍ਰੀਸਾ ਹੀ ਵੀਰੇ।
ਦੇਖੋ
ਆਹ ਦੇਖ ਲੈ, ਪੱਥਰ ਵਾਲੀ ਫੀਲਿੰਗ ਜੇ ਤੁਸੀਂ ਹਨਾ ਗ੍ਰੇ ਇਹ ਚੋਂ
ਐਂਡਲੈਸ ਸੀਰੀਜ਼ ਹੈ ਦੇਖੋ, ਰੇਸ਼ਾ ਹੀ ਭਿੜਦਾ ਤੁਰਿਆ ਜਾਣਾ ਮਤਲਬ ਇਹਦਾ।
ਆਓ ਜਾਂਦਾ। ਮੈਂ ਦੱਸੇ ਜਾਂਦਾ ਵੀ ਇੱਥੋਂ ਸ਼ੁਰੂ ਕਰ ਲਓ, ਪਾਕਿਸਤਾਨ ਤੱਕ ਟਾਈਲਾਂ ਲਾਉਂਦੇ ਜਾਓ ਤੇ ਰੇਸ਼ਾ ਨਹੀਂ ਉਹ ਖਤਮ ਹੋਊਗਾ, ਮਿਲਦਾ ਹੀ ਤੁਰਿਆ ਜਾਊਗਾ ਗਾਂ ਬਾਰਡਰ।
ਹਾਂ ਜੋ ਪੈਟਰਨ ਰੈਂਡਮ ਹੈ ਦੇਖੋ, ਆਹ ਰੇਸ਼ਾ ਰੈਂਡਮ ਹੈ ਤਾਂ ਉਹ ਦੱਸ ਕੇ ਦਵਾਂਗੇ ਵੀ ਇਹ ਲੁੱਕ ਹੀ ਇਸ ਤਰ੍ਹਾਂ ਬਣੀ ਹੈ ਇਹਦੀ, ਕਲਾਸੀਕਲ ਲੁੱਕ ਹੈ, ਇਹ ਰੈਂਡਮ ਦੇ ਵਿੱਚ ਹੀ ਆਊਗੀ।
ਹਾਂ, ਇਹ ਆਈ ਆ, ਹਾਂ, ਜਿਹਦਾ ਮਿਲਦਾ ਉਹਦਾ ਮਿਲਦਾ ਕਵਾਂਗੇ।
ਇੱਕ ਦੋ ਪੈਟਰਨ ਹੈਗੇ ਆ ਬਸ ਬਸ ਮਿਸਗਾਈਡ ਨਹੀਂ ਕਰਨਾ ਵੀ ਆਹ ਤੁਹਾਨੂੰ ਰੈਂਡਮ ਹੈ ਜਾਂ ਉਹ ਹੈ, ਬਿਨਾਂ ਦੱਸੇ ਦੇਤੀ ਚੀਜ਼।
ਹੂੰ, ਰੇਟ ਤੇਤੀ
ਆਹ ਦੇਖੋ ਹੁਣ ਆਹ ਵੀ ਕਾਰਵਿੰਗ ਸੀਰੀਜ਼ ਹੈ, ਐਂਡਲੈਸ ਸਟਾਈਲ ਆ, ਬਿਲਕੁਲ ਦੇਖੋ ਇਟਾਲੀਅਨ ਲੱਗਿਆ ਪਿਆ ਘਰੇ ਆਪਣੇ,
ਜੀ। ਜਿਵੇਂ ਉਹ ਕਹਿੰਦੇ ਨੇ ਕਿ ਦੀਵਾरें ਬੋਲ ਉਠੇਂਗੀ, ਇਹ ਫਰਸ਼ੇ ਬੋਲ ਉਠੇਂਗੀ।
ਫਰਸ਼ ਬੋਲ ਉੱਠਣਗੇ ਬਸ।
ਹਾਂ, ਉਹ ਗੱਲਬਾਤ ਆ।
ਬਾਥਰੂਮ ਦਾ ਕਨਸੈਪਟ ਬਣਾਉਣਾ, ਬਾਥਰੂਮ ਦਾ ਕਨਸੈਪਟ ਬਣ।
ਆਹ ਵਾਸ਼ਰੂਮ ਵਾਲਾ ਆ ਗਿਆ ਨਾ।
ਹਾਂਜੀ ਹਾਂ,
ਲੈ ਕਿਉਂ ਐਂ ਲੱਗੂਗਾ ਜਿਵੇਂ ਹੌਲੀਡੇ ਇਨ ਦੇ ਹੋਟਲ 'ਚ ਫਿਰਦੇ ਹੁੰਨੇ ਆ। ਲੈ ਮੰਨ ਗਏ।
ਦੇਖੋ ਸਾਰੀ ਤੁਹਾਨੂੰ ਵੈਰਾਈਟੀ ਦੇਖੋ,
ਹਾਂ, ਕਲਾਸਿਕ ਡਿਜ਼ਾਈਨ ਜੀ ਵੀ ਹੈਗੇ ਇਹਨਾਂ ਕੋਲ, ਜੋ ਜੈਨੂਅਨ ਆ ਹਨਾ, ਬੜਾ ਜੇ ਇਹ ਜਿਹਾ ਤੁਹਾਡੇ
ਜੋ ਮਤਲਬ ਵੀ ਹਰ ਇੱਕ ਕਸਟਮਰ ਪਸੰਦ ਕਰੇ, ਮਤਲਬ ਆਪਾਂ ਐਵੇਂ ਨਹੀਂ ਕੂੜਾ ਕਬਾੜ ਇਕੱਠਾ ਕਰਕੇ ਰੱਖ ਲਿਆ ਵੀ ਜੋ ਕਸਟਮਰ ਨੂੰ।
ਹੂੰ ਚੁਣਿੰਦਾ ਰੱਖਿਆ ਤੁਹਾਡਾ ਯਾਰ।
ਹਾਂ,
ਜਿਹੇ ਜਿਹਾ ਤੁਹਾਡੇ ਸੁਪਨੇ 'ਚ ਆ ਗਿਆ, ਉਹ ਮਾੜਾ ਜਿਹਾ ਸੁਪਨਾ ਤੁਸੀਂ ਦੱਸਣਾ ਪਤਾ ਹੋਵੇ ਵੀ ਕਿਵੇਂ ਦੱਸਣਾ, ਉਹ ਸਾਰਾ ਸਮਾਨ ਇਹਨਾਂ ਕੋਲੇ ਮਿਲ ਜੂਗਾ।
ਆਹ ਦੇਖੋ ਫਰਸ਼ ਤੇ ਲੱਗਿਆ ਪਿਆ, ਆਪਾਂ ਚਾਰ ਚਾਰ ਪੀਸ ਵੀ ਲਗਾ ਕੇ ਦਿਖਾਏ ਹੋਏ ਆ, ਮਤਲਬ ਵੀ ਹਰ ਇੱਕ ਰੇ ਹਰ ਇੱਕ ਰੇਸ਼ਾ ਦੇਖੋ ਹਰ ਇੱਕ ਐਂਗਲ ਤੋਂ ਮਿਲਣਾ ਮਤਲਬ ਇਹਦਾ।
ਆ ਟੁੱਟਦੀ ਨਹੀਂ ਇਹ? ਲੈ ਹੂੰ ਲੈ ਆ ਇੱਥੋਂ ਧਾਰੀਆਂ ਜਾਂਦੀਆਂ ਲੈ ਸਾਰੀਆਂ
ਤੇ ਇਸ ਤਰ੍ਹਾਂ ਸਾਰੇ ਪਾਸੇ ਰੇਸ਼ਾ ਤੁਰਿਆ ਜਾਣਾ, ਮਤਲਬ ਤੁਹਾਨੂੰ ਫਰਸ਼ ਲੱਗਿਆ ਇੱਕੋ ਹੀ ਲੱਗਣਾ ਵੀ ਇੱਕੋ ਹੀ ਫਰਸ਼ ਲੱਗਿਆ ਹੋਇਆ।
ਜੀ। ਤੇ ਇਹ ਆ ਗਈ ਦੂਜੀ ਹੈ ਨਾ,
ਇਹ ਪਾਰਕਿੰਗ ਟਾਇਲ ਆ ਗਈ ਜੀ ਸੋਲਾਂ ਬਾਈ ਸੋਲਾਂ ਦੀ,
ਤੇ ਇਹ ਕਾਮਯਾਬ ਆ ਬਾਹਰ
ਧੁੱਪ ਦੇ ਲਈ ਬਣੀ ਆ, ਮਤਲਬ ਜਿਵੇਂ ਮਰਜ਼ੀ ਧੁੱਪ ਦੇ ਲਈ ਭਾਰ, ਜਿਵੇਂ ਗੱਡੀ ਭਾਰੀ ਗੱਡੀ ਹੈ, ਸਕੋਰਪੀਓ ਹੈ, ਥਾਰ ਹੈ, ਕੋਈ ਦਿੱਕਤ ਨਹੀਂ, ਚੜਾ ਦੋ, ਕੋਈ ਚੱਕਰ ਨਹੀਂ।
ਧੁੱਪ ਦੇ ਲਈ ਬਣੀ, ਤੇ ਭਾਰ ਚੜਾ ਦਿਓ ਬਾਬਾ। ਥੋੜਾ ਜਿਹਾ ਲਾਉਣ ਵਾਲਾ ਬੰਦਾ ਵਧੀਆ ਲੱਭਿਓ।
ਲਾਉਣ ਵਾਲੇ ਨੂੰ ਤੁਸੀਂ ਲਾਉਣ ਵਾਲੇ ਚ ਕਿਸ ਨਾ ਕਰੋ ਇੱਕ ਅੱਧਾ ਰੁਪਈਏ ਲਈ, ਕਸਟਮਰ ਨੂੰ ਵਾਰ-ਵਾਰ ਇਹੀ ਗੱਲ ਕਹਿੰਦੇ ਆ, ਚਾਹੇ ਇੱਕ ਰੁਪਿਆ ਵੱਧ ਲੈ ਲਏ ਉਹ, ਪਰ ਕੰਮ ਸ਼ੌਂਕ ਦਾ ਹੋਵੇ।
ਹਾਂ, ਉਹ ਵਧੀਆ ਬੰਦਾ ਲੱਭ ਲਿਓ। ਹਾਂ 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 ਉਹ ਕਰਸਨਾ ਕਰਿਓ ਤੇ ਫਿਰ ਗੱਲਾਂ ਹੁੰਦੀਆਂ ਦੇਖਿਓ ਨਾਲ ਦੇ ਪਿੰਡਾਂ ਤੱਕ। ਹਾਂ ਦੇ ਹੁਣ ਆਪਾਂ ਕੋਠੀ ਦੇਖ ਕੇ ਆਏ ਆ, ਉਹ ਸੋਹਣੀ ਬਣੀ ਕਰਕੇ ਲਾਇਆ ਕਰਕੇ ਦੇਖਣ ਆਏ ਆ।
ਆ ਦੇ ਹੂੰ ਸੁਣ, ਉਹ ਕਹਿੰਦੇ ਸੀ ਪੰਜ ਹਜ਼ਾਰ ਰੁਪਿਆ ਮਿਸਤਰੀ ਨੂੰ ਇਨਾਮ ਵੀ ਦਿੱਤਾ ਬਾਅਦ ਦੇ ਵਿੱਚ।
ਲੈ
ਤੁਸੀਂ ਇਹ ਗੱਲ ਦੇਖੋ, ਪਰ ਬੰਦੇ ਦਾ ਮਨ ਦੇਖੋ ਕਿੰਨਾ ਖੁਸ਼ ਸੀਗਾ।
ਕਿੱਡਾ ਖੁਸ਼ ਸੀ ਯਾਰ, ਘਰ ਕਿਹੜਾ ਵਾਰ-ਵਾਰ ਪੈਣਾ ਵਾ। ਇਹ ਕਿੰਨੇ ਸਕੁਅਰ ਫੁੱਟ ਦੇ ਹਿਸਾਬ ਨਾਲ?
ਇਹ ਸੋਲਾਂ ਵੀ ਸੋਲਾਂ ਦਾ ਸਾਈਜ਼ ਉਨੱਤੀ ਰੁਪਏ ਸਕੁਅਰ ਫੁੱਟ ਆ ਜੀ, ਇਹ ਪਾਰਕਿੰਗ ਦੇ ਲਈ ਯੂਜ਼ ਹੁੰਦੀ ਹੈ, ਮਤਲਬ ਬਾਈ ਰੁਪਏ ਸਕੁਅਰ ਫੁੱਟ ਵਾਲੀ।
ਇਹ ਵੀ ਪਾਰਕਿੰਗ ਦੇ ਵਿੱਚ। ਇਹ ਕਿਹੜੀ ਆਪਾਂ ਦੱਸਦੇ ਸੀ ਵੀ ਜਿਹੜੀ ਇੱਟਾਂ ਨਾਲੋਂ ਸਸਤੇ? ਹਾਂਜੀ ਹਾਂਜੀ, ਉਹ ਦਿਖਾਓ ਖਾਂ ਮਾੜੀ ਜੀ ਵੀ ਜਿਹੜੀ ਇੱਟਾਂ ਨਾਲੋਂ ਪੱਥਰ,
ਹਾਂਜੀ ਹਾਂ, ਆਜੋ। ਆਹ ਦੇਖੋ ਜਿਹੜੀ ਆਪਾਂ ਲੱਗੀ ਦੇਖਿਆ, ਇਹ ਬਾਈ ਰੁਪਏ ਸਕੁਅਰ ਫੁੱਟ ਦੇ ਵਿੱਚ ਹੈ, ਪ੍ਰੀਮੀਅਮ ਕੁਆਲਿਟੀ ਦੀ, ਮਤਲਬ ਇਸ ਤਰ੍ਹਾਂ ਨਹੀਂ ਵੀ ਇਹਦੇ 'ਚ ਕੋਈ ਇੱਟਾਂ ਨਾਲੋਂ ਸਸਤੀ ਪੈਂਦੀ ਹੈ।
ਇਹ ਇੱਟਾਂ ਨਾਲੋਂ ਸਸਤੀ ਪੈਂਦੀ ਜਿਹੜੀ। ਇਹ 'ਚ ਡਿਜ਼ਾਈਨ ਹੋਰ ਵੀ ਹੋਣਗੇ।
ਕਲਰ ਬਹੁਤ ਹੈ ਜੀ ਇਹਦੇ ਵਿੱਚ।
ਹਾਂ, ਅੱਛਾ ਇਧਰੋਂ ਨਿਕਲੇ ਹੋਣੇ ਆ। ਆ ਲੈ ਪ੍ਰੀਤ, ਉਹ ਜਿਹੜਾ ਸੀਗਾ ਘੱਟ ਕਿ ਲੋ ਇੱਟਾਂ ਨਾਲੋਂ ਸਸਤੀ ਪੈਣ ਵਾਲੀ।
ਹਾਂਜੀ, ਇੱਟਾਂ ਨਾਲੋਂ ਸਸਤਾ ਪੈਂਦਾ ਜਿਹੜਾ ਜੀ।
ਹੂੰ ਲੈ ਰੰਗ ਦੇਖੋ ਜਿਹੜਾ ਤੁਹਾਨੂੰ ਆਮ ਇਹ ਜਿਹੇ ਰੰਗ ਹੀ ਚੱਲਦੇ ਆ, ਸੁਰਮਈ ਜੇ।
ਆਹ ਦੇਖੋ ਬਹੁਤ ਪੈਟਰਨ ਸੋਹਣੇ ਲੱਗਦੇ ਆ ਮਤਲਬ ਲੱਗੇ।
ਹਾਂ ਲੈ ਇਹ ਦੇਖ ਸਕਦੇ ਹੋ
ਬਾਕੀ ਵੈਰਾਈਟੀ ਦੀ ਕੋਈ ਦਿੱਕਤ ਨਹੀਂ ਵੀ ਆਪਾਂ ਜ਼ਰੂਰੀ ਨਹੀਂ ਇਕੱਲਾ ਗ੍ਰੇ ਵਾਈਟ ਹੀ ਜਿਵੇਂ ਸਭ ਦੇ ਲੱਗਿਆ ਉਹੀ ਮੰਗਾਉਣਾ।
ਵੈਰਾਈਟੀ ਦਾ ਜਦੋਂ। ਜੀ ਜੀ ਜੀ
ਆਹ ਦੇਖੋ ਇੰਡੋਰ ਲਗਾਉਣਾ, ਇੰਡੋਰ ਲਈ ਵੀ ਆਪਾਂ ਮੰਗਾ ਲਾ ਸਕਦੇ ਹਾਂ। ਦੇਖੋ
ਹਾਂ ਲੈ ਇਹ ਤਾਂ ਵੈਰਾਈਟੀ ਕੋਈ ਬਹੁਤ ਪਈ ਆ ਇਹਨਾਂ ਕੋਲੇ। ਇੱਧਰ ਨੂੰ ਮਾਰੀਏ ਗੇੜਾ ਕਿ ਬਸ?
ਆ ਜਾਓ ਆ ਜਾਓ।
ਆਜੋ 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 ਆਜੋ। ਬੱਸ ਕਿੱਥੇ ਹੈ?
ਤੇ ਬਾਕੀ ਵੱਡੀ ਇੱਕ ਗੱਲ ਹੋਰ ਦੇਖੋ, ਜਿਵੇਂ ਇਹਨਾਂ ਦੇ ਸਕੈਨਰ ਲੱਗੇ ਹੋਏ ਆ, ਆਪਾਂ ਫੋਨ ਖੋਲੋ ਜੀ, ਆ ਦਿਓ ਕਿ ਫੋਨ, ਆਪਾਂ ਫੋਨ ਤੇ ਉਹਨੂੰ ਸਕੈਨ ਕਰਾਂਗੇ, ਪੂਰੀ ਕੋਠੀ ਦਾ ਵਿਊ ਆ ਜੂ, ਆਪਣੇ ਟਾਇਲ ਲੱਗੀ ਕਿਸ ਤਰ੍ਹਾਂ ਦੀ ਲੱਗਣੀ ਹੈ ਘਰ ਦੇ ਵਿੱਚ।
ਹਾਂਜੀ, ਇਹ ਕਾਹਦਾ ਕੀ ਮਤਲਬ? ਹੂੰ ਅੱਛਾ ਲੈ
ਵੀ ਆਪਾਂ ਤੁੱਕਾ ਨਹੀਂ ਛੱਡਣਾ ਇਕੱਲਾ ਵੀ ਯਾਰ ਆਹ ਕਲਰ ਪਸੰਦ ਹੈ।
ਹੂੰ
ਨਾ ਨਾ
ਹਾਂ ਹੋ ਗਿਆ ਹੋ ਗਿਆ। ਲੈ ਆ ਚੱਕ ਖੁੱਲ ਗਿਆ। ਹਾਂ ਲੈ ਆ ਓਏ, ਆਹ ਤਾਂ ਸਕੀਮ ਹੀ ਵਧੀਆ।
ਆਹ ਤੁਹਾਨੂੰ,
ਲੈ ਫੋਨ ਤੇ ਖੋਲ ਕੇ ਜਿਹੜਾ ਮਰਜ਼ੀ ਤੁਸੀਂ ਇਕੱਲੇ ਹੀ ਤੁਰੇ ਫਿਰਦੇ ਹੋ ਜੇ ਹਨਾ।
ਹਾਂ ਬਸ ਤੁਸੀਂ ਆਪਦਾ ਪਸੰਦ ਕਰੋ ਵੀ ਮੈਨੂੰ ਆਹ ਕਲਰ ਪਸੰਦ ਆ ਗਿਆ।
ਹੂੰ ਹਾਂ, ਜਿਹੜਾ ਪਸੰਦ ਆ ਗਿਆ ਉਵੇਂ ਤੇ ਲੱਗੂਗੀ।
ਆਹ ਦੇਖ
ਲੈ ਆ ਲੈ, ਆ ਸ਼ੇਡਸ ਕਹੀ ਦਿੱਤੀਆਂ ਲੈ। ਆਪਾਂ ਤਾਂ ਮੈਨੂੰ ਤਾਂ ਆਹ ਗੱਲ ਹੋਈ, ਹੁਣ ਮੈਂ ਤਾਂ ਕਹਿੰਦੇ ਗੂਗਲ ਪੇ ਦਾ ਹੀ ਇਕੱਲਾ ਐ ਹੁੰਦਾ ਵਾ ਹੈ ਵੀ ਆਹ ਵੀ ਸਕੀਮ ਠੀਕ ਆ, ਮੈਂ ਤਾਂ ਗੂਗਲ ਪੇ ਦਾ ਹੀ ਸਮਝਦਾ ਰਿਹਾ।
ਕਸਟਮਰ ਨੂੰ ਆਈਡੀਆ ਹੋ ਜਾਂਦਾ, ਦੇਖੋ ਕਸਟਮਰ ਨੇ ਇੰਨੇ ਪੈਸੇ ਲਾਉਣੇ ਆ, ਇਹ ਫਰਸ਼ ਤਾਂ ਨਹੀਂ ਚੇਂਜ ਹੋ ਜਾਂਦਾ।
ਹਾਂ, ਉਹ ਵਿਜ਼ਨ ਕਲੀਅਰ ਹੋ ਜੇ ਉਹਦਾ।
ਹਾਂ, ਉਹਨੂੰ ਪਤਾ ਲੱਗ ਜਾਏਗਾ ਵੀ ਆਹ ਲੁੱਕ ਆਉਣੀ ਆ ਟਾਇਲ ਦੀ। ਹੁਣ ਇਹ 'ਚ ਦੇਖੋ ਓਨੈਕਸ ਕਲਰ ਆ ਗਿਆ, ਐਂਡਲੈਸ ਸੀਰੀਜ਼ ਦੇ ਵਿੱਚ ਹੈ। ਦੇਖੋ ਬੱਤੀ ਚੌਂਹਠ ਦਾ ਸਾਈਜ਼ ਹੈ, ਇਹ
ਹੂੰ ਜੀ, ਬੱਤੀ ਚੌੜੇ ਵੱਡੀਆਂ ਆ ਗਈਆਂ।
ਵੱਡੀ ਸਾਈਜ਼ ਆ ਗਈ।
ਇਹ ਵਾਲ ਤੇ ਵੀ, ਕੰਧ ਤੇ ਵੀ ਲੱਗ ਜੂ,
ਦੀਵਾਰ ਤੇ ਵੀ ਲੱਗ ਜੂ, ਵਾਸ਼ਰੂਮ ਚ ਲਾਉਣੇ ਆਪਾਂ ਤੇ ਫਲੋਰ ਲਈ ਵੀ, ਫਲੋਰ ਲਈ ਤਾਂ ਹੈਗੀ ਹੈਗੀ ਆ ਮਤਲਬ ਇਹ।
ਫਲੋਰ ਦੇ ਵੀ ਹੈਗੀ ਹੈਗੀ ਹਾਂ ਯਾਰ ਲੈ
ਆਹ ਦੇਖੋ ਮਤਲਬ ਕੋਈ ਵੀ ਸਕੈਨਰ ਆ, ਦੇਖੋ ਇਹਤੇ ਆਪਾਂ ਸਕੈਨ ਕਰਾਂਗੇ, ਆਪਾਂ ਨੂੰ ਕੋਠੀ ਦਾ ਵਿਊ ਆ ਜਾਣਾ ਮਤਲਬ।
ਆ ਬਸ ਬਸ, ਤੁਹਾਨੂੰ ਸਾਰਾ ਵਿਜ਼ਨ ਕਲੀਅਰ ਹੋ ਜੂ ਭਾਈ। ਆਹ ਗੱਲ ਆ, ਐਂ ਜੇ ਲੱਗੂਗੀ।
ਹਾਂ ਬਸ ਵੀ ਆਪਾਂ ਇਕੱਲਾ ਤੁੱਕਾ ਨਹੀਂ ਮਾਰਨਾ ਯਾਰ, ਚਲੋ ਆਹ ਕਲਰ ਪਸੰਦ ਹੈ, ਆਪਾਂ ਨੂੰ ਪ੍ਰੋਪਰ ਵਿਊ ਪਤਾ ਲੱਗਣਾ।
ਹਾਂ, ਕਿਹੋ ਜਿਹਾ ਲੱਗੂਗਾ।
ਆਹ ਕਲਰ ਦੇਖੋ ਬਹੁਤ ਜ਼ਿਆਦਾ ਬੰਪਰ ਸੇਲ ਹੈ ਜੀ। ਤੁਸੀਂ ਦੇਖੋ ਸਭ ਤੋਂ ਵਿਕਲ, ਦੇਖੋ ਵਾਈਟਨੈਸ ਦੇਖੋ ਟਾਇਲ ਦੇ ਵਿੱਚ, ਤੇ ਹਲਕਾ ਜਿਹਾ ਦੇਖੋ ਰੇਸ਼ਾ, ਇਹ
ਇਹ ਇਹ ਸਭ ਤੋਂ ਵੱਧ ਵਿਕਦਾ ਹੋਊ। ਸ਼ਾਈਨਿੰਗ ਡਾਰਕ, ਹਾਂ, ਯੈਲੋ ਪਿਆ ਇਹ ਇਹ ਸੋਹਣਾ ਲੱਗ ਰਿਹਾ ਯਾਰ।
ਯੈਲੋ ਰੇਸ਼ਾ, ਤੇ ਆਹ ਦੇਖੋ ਬਹੁਤ ਪਿਆਰਾ ਕਲਰ ਲੱਗਦਾ ਲੱਗਿਆ।
ਇਹਨੂੰ ਐਕਸਪਲੇਨ ਨਹੀਂ ਕਰਨਾ ਆ ਰਿਹਾ ਮੈਨੂੰ, ਸਹੀ ਪੁੱਛੋ ਤਾਂ। ਕਿੰਨੀ ਖੂਬਸੂਰਤੀ ਹੈ ਤੁਹਾਡੇ, ਹੋ ਸਕਦਾ ਕੈਮਰੇ ਦੀ ਅੱਖ ਤੁਹਾਡੀ ਜ਼ਿਆਦਾ ਪੜ ਪਾਵੇ।
ਐਨ ਆਰ ਆਈ ਕਸਟਮਰ ਸਾਡੇ ਕੋਲੇ ਸਭ ਤੋਂ ਵੱਧ ਆਹ ਕਲਰ ਪਸੰਦ ਕਰਦੇ ਆ।
ਬਹੁਤ ਕਲਾਸ ਵਧੀਆ ਰੰਗ ਆ ਇਹ, ਬਹੁਤ ਰੰਗ ਵਧੀਆ ਹੈ, ਕਮਾਲ। ਇਹ ਵੀ ਕੀ ਰੇਟ ਆ ਇਹਦਾ?
ਇਹ ਅਠੱਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਆ ਗਈ, ਸਾਈਜ਼ ਵੱਡਾ ਆ ਗਿਆ ਜੀ।
ਇਹ ਅਠੱਤੀ ਕੋ ਸਾਈਜ਼ ਵੱਡਾ ਨਾ ਇਹਦਾ। ਹਾਂ, ਇਹ ਅੰਤਰ ਆ ਗਿਆ।
ਇਹਦੇ 'ਚ ਆਪਣੇ ਕੋਲ ਅਠੱਤੀ ਰੁਪਏ ਤੋਂ ਲੈ ਕੇ ਤਰਤਾਲੀ ਰੁਪਏ ਤੱਕ ਦੀ ਵੈਰਾਈਟੀ ਹੈ। ਦੇਖੋ ਸਾਰੀ ਐਂਡਲੈਸ ਸੀਰੀਜ਼ ਦੇ ਵਿੱਚ ਹੈ।
ਹੂੰ ਹਾਂ, ਕੁੱਲ ਮਿਲਾ ਕੇ ਗੱਲ ਇੰਨੀ ਆ, ਘਰ ਪਾ ਲਿਆ, ਫਰਸ਼ ਤੇ ਗੱਲ ਪਹੁੰਚ ਗਈ ਆ।
ਆਹ ਦੇਖੋ ਇਹ
ਤਾਂ ਇੱਕ ਮਿੰਟ ਸੋਚ ਕੇ ਮਾੜਾ ਜਿਹਾ ਨਾ ਆਹ ਵੀਡੀਓ ਜ਼ਰੂਰ ਦੇਖ ਲਿਓ ਤੇ ਵਿਜ਼ਿਟ ਇੱਥੇ ਇੱਥੇ ਇੱਕ ਵਾਰੀ ਕਰਕੇ ਜਾਓ, ਥੋੜਾ ਵਿਰਥਾ ਨਹੀਂ ਜਾਂਦਾ।
ਬਿਲਕੁਲ ਤੁਹਾਨੂੰ ਅਲੱਗ ਤੋਂ ਵੈਰਾਈਟੀ ਮਿਲਣੀ ਹੈ। ਆਪਣੇ ਸ਼ਹਿਰ 'ਚ ਤੁਸੀਂ ਟਰਾਈ ਮਾਰ ਕੇ ਆਓ, ਫਿਰ ਸਾਡੇ ਕੋਲ ਫਿਰ ਸਾਡੇ ਕੋਲੇ ਆਉਣਾ ਹੈ, ਫਿਰ ਤੁਸੀਂ ਕੰਪੈਰੀਜ਼ਨ ਕਰਨਾ ਵੀ ਵਾਕਈ master marble ਜੋ ਕਹਿੰਦਾ ਉਹ ਚੀਜ਼ ਹੈਗੀ ਆ।
ਹਾਂ, ਉੱਥੇ ਗੇੜਾ ਮਾਰਿਆ। ਅੱਛਾ ਲੈ, ਲਾਈਟਾਂ ਹੀ ਹੁਣ ਛੱਡੀਆਂ, ਮੈਂ ਕਿਹਾ ਉਹੀ ਇਹਦੀ ਚਮਕਾ ਕਿਤੇ। ਲੈ ਕਮਾਲ ਵੀ ਕਮਾਲ, ਬਿਨਾਂ ਲਾਈਟਾਂ ਤੋਂ ਹੀ ਹੁਣ ਤੱਕ ਦੇਖੀ ਗਏ ਤੁਸੀਂ ਰੋਜ਼ ਚਾਨਣ ਤੇ ਕਿਤੇ ਕਿੰਨੀ ਗ੍ਰੇਸ ਸੀ। ਲੈ ਕਮਾਲ ਵੀ। ਚੱਲ ਗਏ ਇੱਧਰ ਨੂੰ ਬਾਈ ਜੀ,
ਆਜੋ ਆਜੋ ਆਜੋ, ਤੁਹਾਨੂੰ ਵਾਸ਼ਰੂਮ ਦਿਖਾ ਦਿੰਦੇ ਆ।
ਵਾਸ਼ਰੂਮ। ਚਲੋ ਚਲੋ ਚਲੋ। ਆ ਆ ਸਮਾਨ ਵੀ ਮਿਲ ਜਾਂਦਾ ਵਾ, ਟੂਟੀਆਂ ਟਾਟੀਆਂ।
ਸਾਰਾ ਸ਼ਹਿਰਾਂ ਦਾ ਮਤਲਬ ਜੋ ਮਰਜ਼ੀ ਹੈ ਸਾਰਾ ਤੁਹਾਨੂੰ ਮਿਲ ਜਾਣਾ। ਮਤਲਬ
ਓਕੇ, ਬਿਲਕੁਲ
ਇੱਥੇ ਤੁਸੀਂ ਲਾਸਟ ਟਾਈਮ ਵੀਡੀਓ ਕਰਕੇ ਗਏ ਸੀ, ਤੇ ਦੇਖੋ ਇੱਕ ਆਪਣੀ ਖਾਸੀਅਤ ਹੋਰ ਹੈ, ਟਾਈਮ ਟੂ ਟਾਈਮ ਅਪਡੇਟ ਕਰਦੇ ਰਹਿੰਦੇ ਆ।
ਜੀ ਜੀ ਜੀ। ਹੂੰ
ਮਤਲਬ ਇਹ ਨਹੀਂ ਸਾਲ ਭਰ ਦੇ ਲੱਗੇ ਹੋਏ ਆ, ਉਹ ਵੀ ਸਾਰੀ ਕੋਠੇ 'ਚ ਲੱਗ ਗਿਆ,
ਹੂੰ ਆ ਪੈਟਰਨ ਤੁਸੀਂ ਆ ਚੇਂਜ ਕਰਤਾ।
ਇਹ ਚੇਂਜ ਕਰਤਾ, ਸਾਰੀ ਟਾਈਲ ਹੀ ਚੇਂਜ ਕਰਤੀ। ਮਤਲਬ ਆਪਾਂ ਇਹ
ਹੂੰ, ਇਹ ਤੁਸੀਂ ਬਦਲ ਦਿੰਦੇ ਹੋ ਹਨਾ?
ਟਾਈਮ ਟਾਈਮ ਅਪਡੇਟ ਕਰ ਦਿੰਦੇ ਆ। ਮਤਲਬ ਹੁਣ ਦੇਖੋ ਆਹ ਟਾਈਲ ਲੱਗੀ ਆ, ਆਹ ਵਿੱਚ ਹਾਈ ਗਲੋਸ ਆ, ਡਾਰਕ ਕਲਰ ਹੈ।
ਹੂੰ ਹੂੰ
ਇਹਦਾ ਰੇਟ ਤੁਸੀਂ ਗੈਸ ਕਰੋਗੇ ਮਤਲਬ ਕੀ ਰੇਟ ਹੈ?
ਵੀ ਮੈਨੂੰ ਤਾਂ ਮਹਿੰਗਾ ਜਿਹਾ ਲੱਗਦਾ, ਐਵੇਂ ਮੈਂ ਕਹਿਦਾ ਨਾ, ਸਾਡੇ ਤਾਂ ਹਿਸਾਬ ਕਿਤਾਬ ਤੋਂ ਬਾਹਰ ਲੱਗਦਾ।
ਹੂੰ ਮਤਲਬ ਦੋ ਬਾਈ ਚਾਰ ਦਾ ਸਾਈਜ਼ ਹੈ, ਇਹ ਵੀ ਤੁਹਾਨੂੰ ਤੇਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਹੈ, ਪ੍ਰੀਮੀਅਮ ਕੁਆਲਿਟੀ ਦਾ।
ਇੰਨਾ ਇਹ ਕੀ ਕਿੰਨੇ ਚ ਵਾਸ਼ਰੂਮ ਤਿਆਰ ਹੋ ਜਾਂਦਾ ਜੇ ਓਵਰਆਲ?
ਜਿਵੇਂ ਓਵਰਆਲ ਜਿਵੇਂ ਸਾਡੇ ਇਹ ਲੱਗਿਆ ਹੋਇਆ ਦੋ ਸੌ ਚਾਲੀ ਫੁੱਟ ਟਾਇਲ ਲੱਗੀ ਹੋਈ ਹੈ, ਤਾਂ ਅੱਠ ਹਜ਼ਾਰ ਦੇ ਵਿੱਚ ਇੰਨੀ ਟਾਇਲ ਤੁਹਾਨੂੰ ਮਿਲ ਜਾਂਦੀ ਹੈ, ਅੱਠ ਹਜ਼ਾਰ ਦੀ ਟਾਇਲ।
ਆਹ ਸਾਰੀ ਅੱਠ ਹਜ਼ਾਰ ਦੀ ਟਾਈਲ ਮੰਨ ਲਈ।
ਪਰ ਕੀ ਹੈ, ਬਹੁਤ ਕਸਟਮਰ ਸਾਨੂੰ ਕਹਿੰਦੇ ਵੀ ਸਾਡਾ ਵਾਸ਼ਰੂਮ ਦਸ ਬਾਈ ਬਾਰਾਂ ਦਾ ਜਾਂ ਐਡਾ ਵਾਸ਼ਰੂਮ ਹੈ ਵੀ ਤੁਸੀਂ ਅੱਠ ਹਜ਼ਾਰ ਦੀ ਕਿਹਾ ਹੋਇਆ, ਤਾਂ ਅਸੀਂ ਕਲੀਅਰ ਕਰਦੇ ਹਾਂ ਵੀ ਸਾਡਾ ਜਿੰਨਾ ਵਾਸ਼ਰੂਮ ਬਣਿਆ ਹੋਇਆ ਇਹਦਾ ਰੇਟ ਹੈ ਤੇਤੀ ਰੁਪਏ ਫੁੱਟ ਦੇ ਹਿਸਾਬ ਨਾਲ ਮਤਲਬ।
ਹਾਂ, ਇਹਦਾ ਰੇਟ ਆ, ਤੁਸੀਂ ਕਿੱਲਾ ਪਕੜੀ ਬੈਠੇ ਹੋ, ਉਹ ਥੋੜਾ ਹੁਣ ਕਿ ਗੱਲ ਬਣੂਗੀ, ਛੋਟਾ ਵੀ ਹੋ ਸਕਦਾ।
ਹਾਂ, ਜਾਂ ਛੋਟਾ ਛੋਟਾ ਵੀ ਹੋ ਸਕਦਾ ਹੈ, ਛੇ ਹਜ਼ਾਰ ਨਾਲ ਵੀ ਸਰ ਸਕਦਾ ਹੈ।
ਮੰਨ ਕੇ ਚੱਲੋ ਵੀ ਜੇ ਕਿਸੇ ਹੋਰ ਦੁਕਾਨ ਤੋਂ ਤੁਸੀਂ ਲੈਣ ਜਾਓਗੇ ਇੰਨਾ, ਉਹਦੇ ਨਾਲੋਂ ਸਾਡਾ ਸਸਤਾ ਵਾ।
ਹੂੰ ਉਹਦੇ ਨਾਲ ਸਸਤਾ ਪਊਗਾ। ਮਤਲਬ
ਹਾਂ, ਹਾਂ ਵੀ ਤੁਸੀਂ ਕਹਾ ਕਿੱਲੇ 'ਚ ਬਗਲੀ ਬੈਠੇ ਹੋ ਭਾਈ, ਤੇ ਉਹਦਾ ਥੋੜ੍ਹਾ ਹੱਲ ਹੁਣ ਕੋਈ।
ਹਾਂ, ਉਹ ਫਿਰ ਸਾਨੂੰ ਕਹਿੰਦੇ ਤੁਸੀਂ ਹਰਭੇਜ ਨਾਲ ਵੀਡੀਓ ਪਾਈ ਸੀ ਤੇ ਤੁਸੀਂ ਕਿਹਾ ਸੀ ਅੱਠ ਹਜ਼ਾਰ ਦੀ ਟਾਇਲ ਦੇਵਾਂਗੇ।
ਆ ਯਾਰ ਲੈ, ਆ ਇਹ ਇਹਦਾ ਵਾ ਬਸ ਜਿੰਨਾ ਕਿ ਇੰਨਾ ਕੁ ਹੈ ਨਾ ਏਰੀਆ ਵਾਹ ਵਾ, ਕਿੰਨਾ ਉੱਚਾ, ਇੰਨਾ ਉੱਚਾ ਦਾ ਵਾਸ਼ਰੂਮ ਬਣਾਉਂਦਾ ਹੀ ਕੋਈ ਨਹੀਂ।
ਹਾਂ, ਅੱਜ ਕੱਲ੍ਹ ਲਾਉਣ ਲੱਗ ਗਏ, ਅੱਜ ਕੱਲ੍ਹ ਛੱਤ ਤੱਕ ਹੀ ਲਾਉਂਦੇ ਆ, ਗਿਆਰਾਂ ਫੁੱਟ ਅਗਲਾ ਸਿਰੇ ਹੀ ਲਾ ਦਿਓ ਬਸ।
ਹਾਂ, ਅਗਲਾ ਕਹਿੰਦਾ ਸਿਰੇ ਹੀ ਲਾ ਦੇ, ਇੰਨਾ ਕੁ ਕਾਹਤੋਂ ਰੱਖਣਾ। ਅੱਗੇ ਛੇ ਸਾਢੇ ਛੇ ਫੁੱਟ ਤੱਕ ਲਾਉਂਦੇ ਸੀ।
ਛੇ ਫੁੱਟ ਦਾ ਚੁਗਾਠ ਤੱਕ ਲਾਤੀ ਜਾਂ ਮਤਲਬ ਉਹਨਾਂ ਲਾਉਂਦੇ ਸੀਗੇ।
ਹੂੰ ਹੂੰ ਬਿਲਕੁਲ ਬਿਲਕੁਲ, ਬਹੁਤ ਸੋਹਣਾ ਬਾਈ ਜੀ ਬਣਿਆ।
ਹੁਣ ਅੱਜ ਤੁਹਾਨੂੰ ਪਤਾ ਅੱਜ ਕੱਲ੍ਹ ਸ਼ੌਂਕ ਦਾ ਕੋਈ ਮੁੱਲ ਨਹੀਂ, ਅਗਲਾ ਕਹਿੰਦਾ ਸਿਰੇ ਚਾੜ ਦਿਓ ਬਸ।
ਇਹ ਤੇਤੀ ਰੁਪਏ ਦੇ ਫੁੱਟ ਵਾਲ, ਇਹ ਵੀ ਤੇਤੀ।
ਤੇਤੀ ਰੁਪਏ ਫੁੱਟ ਦੇ ਹਿਸਾਬ ਨਾਲ ਆ, ਤੇਤੀ ਰੁਪਏ ਫੁੱਟ ਜੀ। ਦੇਖੋ ਮੈਟ ਲੁੱਕ ਦੇ ਵਿੱਚ ਹੈ।
ਤੇ ਆਹ ਆ ਯਾਰ ਲੈ, ਇਹ ਇਹ ਲੈਂਦੀ ਤਾਂ ਨਹੀਂ ਝਾਲ ਜੀ,
ਨਾ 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 ਜੀ, ਇਹ ਵੀ ਟਾਇਲ ਦੀ ਬਣੀ ਹੋਈ ਹੈ, ਟਾਇਲ ਹੈ ਇਹ, ਕੰਚ ਜਾਂ ਕੋਈ ਗਲਾਸ ਨਹੀਂ, ਮਤਲਬ ਕੁਛ ਇਸ ਤਰ੍ਹਾਂ ਦਾ ਨਹੀਂ ਹੈਗਾ।
ਇਹ ਟਾਇਲ ਆ? ਅੱਛਾ, ਇਹ ਇਹ ਆ ਯਾਰ ਆਹ ਵੱਖਰਾ ਲੈ ਜਮਾ ਹੀ।
ਬਹੁਤ ਪਸੰਦ ਕਰਦੇ ਜੀ। ਦੇਖੋ ਮੈਟ ਲੁੱਕ ਦੇ ਵਿੱਚ ਹੈ, ਕਲਾਸੀਕਲ ਲੁੱਕ ਦੇ ਵਿੱਚ ਹੈ ਮਤਲਬ।
ਹੂੰ ਹੂੰ ਬਿਲਕੁਲ। ਇੱਕ ਅਸੀਂ ਨਾ ਢਾਬਾ ਨਵਾਂ ਬਣਿਆ ਵਾ ਚੰਡੀਗੜ੍ਹ ਸਮਰਾਲਾ ਰੋਡ ਤੇ, ਪੂਰਾ ਢਾਬਾ, ਉਹਨਾਂ ਦੀਆਂ ਵਾਸ਼ਰੂਮ ਇੰਨਾ ਸੋਹਣਾ ਖੁੱਲਾ ਬਣਾਇਆ, ਉਹਨਾਂ ਦੇ ਸੋਫੇ ਵੀ ਲਾਏ ਪਏ ਵਿੱਚ।
ਅੱਛਾ ਜੀ। ਹੂੰ
ਮੈਂ ਕਿਹਾ ਇਹਦਾ ਰੋਲ ਕੀ, ਮਤਲਬ ਵਾਸ਼ਰੂਮ ਇੱਕ ਫੀਲ ਬਣ ਗਿਆ।
ਹਾਂ, ਹੁਣ ਆਹ ਆਹ ਦੇਖੋ ਟਾਇਲ ਕਲਰ ਬਹੁਤ ਪਸੰਦ ਕਰਦੇ ਆ, ਸਾਡੇ ਕੋਲ ਪੂਰੀ ਘੋੜਾ ਮਤਲਬ ਇਸ ਟਾਇਲ ਦਾ ਆਉਂਦਾ ਇਕੱਲੇ ਵਾਸ਼ਰੂਮ ਦੇ ਲਈ।
ਆਹ ਦੇਖ ਲੈ, ਹਾਂ ਆ ਯਾਰ ਦੇਖ ਲੈ ਕਿ ਹਾਂ ਕਮਾਲ ਯਾਰ। ਲੈ ਇਹ ਵੀ ਤੇਤੀ ਜੀ ਮੰਨੀਏ, ਤੇਤੀ ਦਾ ਅੰਕੜਾ, ਛੱਤੀ ਦੇ ਅੰਕੜੇ ਤੋਂ ਵੀ ਥੱਲੇ ਆ ਤੇਤੀ ਦਾ ਅੰਕੜਾ।
ਤੇਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਹੈ ਬਸ। ਹਾਂ, ਤੇਤੀ ਤੱਕ ਹੈ ਮਤਲਬ। ਦੇਖੋ ਹਾਈ ਗਲੋ ਸਟਾਈਲ ਹੈ, ਕੋਈ ਰੇਟ ਇਹਦਾ ਵੱਖਰਾ ਨਹੀਂ ਹੈਗਾ।
ਆ ਯਾਰ ਲੈ, ਹਾਂ ਇੱਥੇ ਕੋਈ ਛੱਤੀ ਦਾ ਅੰਕੜਾ ਨਹੀਂ ਨਜ਼ਰ ਆਊਗਾ, ਤੇਤੀ ਦੇ ਅੰਕੜੇ 'ਚ ਹੀ ਜ਼ਿਆਦਾਤਰ।
ਚਾਹੇ ਤੁਸੀਂ ਇਹਨੂੰ ਫਲੋਰ ਤੇ ਲਾਓ, ਵਾਸ਼ਰੂਮ ਚ ਲਾਓ, ਜਿੱਥੇ ਮਰਜ਼ੀ ਲਾਓ ਮਤਲਬ।
ਠੀਕ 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 ਆ।
ਟਰੈਵਨਟਿਨੋ ਕਲਰ ਹੈ। ਦੇਖੋ ਆਹ ਟਾਇਲ ਹੈ, ਐਂਡਲੈਸ ਟਾਇਲ ਹੈ ਇਹ ਵੀ। ਆਹ ਦੇਖੋ ਰੇਸ਼ਾ ਮਿਲਦਾ ਦੂਰਾ ਜਾਣਾ ਜੀ ਇਹਦਾ।
ਹੂੰ ਯਾਰ ਸਹੀ ਆ, ਕਮਾਲ ਵੀ, ਬਹੁਤ ਖੂਬਸੂਰਤ। ਤੇ ਇੱਧਰ ਹੁਣ ਅੱਗੇ ਕੁਝ ਦੇਖਣ ਜੋ ਆ ਆ ਆ ਆਪਣੀ ਤਾਂ ਦਿਖਾਈ ਹੋਇਆ, ਆ ਵੀ ਆ ਵੀ ਆ ਵੀ ਲੈ, ਵਾਹ ਜੀ ਵਾਹ, ਕਮਾਲ।
ਆਹ ਵਾਸ਼ਰੂਮ ਆ ਗਏ ਜੀ,
ਵਾਸ਼ ਬੇਸਿਨਸ ਵਗੈਰਾ ਵੀ ਇੱਥੋਂ ਮਿਲ ਜਾਣਗੇ ਹਨਾ।
ਰੇਟ ਵੱਖਰਾ। ਕਸਟਮਰ ਸਾਨੂੰ ਕਹਿੰਦੇ ਵਾਸ਼ ਮਸ਼ੀਨ ਵੀ ਨਾਲ ਹੀ ਹੈ ਵਿੱਚ ਇਹਦੇ ਅੱਠ ਹਜ਼ਾਰ ਦੇ।
ਇਹ ਵੱਖਰਾ, ਇਹ ਤਾਂ ਜਸਟ ਡੈਕੋਰੇਸ਼ਨ, ਤਾਂ ਫਿਰ ਆ ਨਾਲ ਆ ਲੈਂਪ ਜਿਹਾ ਵੀ ਹੋਊਗਾ, ਇਹ ਤਾਂ ਲੈਂਪ ਵੀ ਆ ਗਿਆ ਨਾਲ, ਫਿਰ ਆ ਬੰਦੇ ਵੀ ਹੈਗੇ ਆ।
ਲਾਈਟਾਂ ਵੀ ਕਹਿੰਦੇ ਨਾਲ ਦਿਓ ਜੀ, ਦੋ ਲਾਈਟਾਂ ਵੀ ਲੱਗੀਆਂ ਹੋਈਆਂ। ਹਾਂ,
ਤੇ ਜੀ
ਬਾਕੀ ਐਲੀਵੇਸ਼ਨ ਟਾਇਲ ਦੇਖੋ, ਤੁਸੀਂ ਲਾਸਟ ਟਾਈਮ ਆਏ ਸੀ, ਉਸ ਤੋਂ ਬਾਅਦ ਥੋੜੀ ਵੈਰਾਈਟੀ ਹੋਰ ਚੇਂਜ ਕੀਤੀ ਹੈ।
ਹਾਂ, ਐਲੀਵੇਸ਼ਨ ਟਾਇਲ ਵਧੀਆ,
ਸ਼ੂਗਰ ਸ਼ੂਗਰ ਫਿਨਿਸ਼ ਹੈ ਜੀ, ਧੁੱਪ ਦੇ ਵਿੱਚ ਲੱਗੂਗੀ ਨਾ ਤਾਂ ਇਹ ਮਤਲਬ ਸ਼ਾਈਨ ਕਰਦੀ ਹੈ।
ਡ੍ਰੌਪਸ ਨਹੀਂ ਜਿਵੇਂ ਹੈ ਨਾ ਕੁਛ ਸ਼ੂਗਰ ਫਿਨਿਸ਼।
ਹਾਂ, ਇਹਨੂੰ ਸ਼ੂਗਰ ਫਿਨਿਸ਼ ਕਹਿੰਦੇ ਆ।
ਆ ਪ੍ਰੀਤਾ ਦਿਖਾਈ ਮਾੜਾ ਜਿਹਾ, ਐਂ ਲੱਗੂ ਜਿਵੇਂ ਤਰੇਲ ਪੈ ਕੇ ਹਟੀ ਹੁੰਦੀ ਆ ਹਨਾ।
ਜਦੋਂ ਬਾਹਰ ਧੁੱਪ ਦੇ ਵਿੱਚ ਲੱਗਦੀ ਹੈ ਨਾ, ਬਹੁਤ ਸੋਹਣੀ ਲੁੱਕ ਆਉਂਦੀ ਹੈ, ਅਲਟੀਮੇਟ ਲੁੱਕ ਹੈ ਮਤਲਬ ਇਹਨਾਂ ਦੀ।
ਅੱਛਾ ਹੂੰ ਤੇ ਲੈ ਵੀ
ਆਹ ਦੇਖੋ ਜਿਵੇਂ ਪ੍ਰੋਪਰ ਸਟੋਨ ਲੱਗਿਆ ਹੋਇਆ। ਆਹ ਦੇਖੋ ਤੁਸੀਂ ਹੱਥ ਫੇਰੇ ਫੀਲ ਕਰੋ, ਮਤਲਬ ਤੁਹਾਨੂੰ ਲੱਗੂ ਸਟੋਨ ਲੱਗੀ ਹੋਈ ਹੈ।
ਜੀ ਸਟੋਨ ਲੱਗਿਆ ਹੋਇਆ ਵਾ। ਆ ਡ੍ਰੌਪਸ ਮੈਨੂੰ ਬਹੁਤ ਚੰਗੀਆਂ ਲੱਗ ਰਹੀਆਂ ਜਿਹੜੀਆਂ।
ਬਹੁਤ ਸੋਹਣੀ ਵਧੀਆ ਨਵੀਂ ਕੁਆਲਿਟੀ ਹੈ, ਮਤਲਬ ਨਵੀਂ ਚੀਜ਼ ਹੈ ਇਹ।
ਹੂੰ ਬਿਲਕੁਲ ਨਵਾਂ ਐਕਸਪੀਰੀਅੰਸ ਆ।
ਆਹ ਦੇਖੋ ਇਹਦੇ ਹੁਣ ਫੋਕਸ ਲਾਈਟ ਪੈ ਰਹੀ ਹੈ ਤਾਂ ਡ੍ਰੌਪਸ ਤੇ ਕੋਈ ਸ਼ਾਈਨ ਕਰ ਰਹੀ ਹੈ।
ਹਾਂ ਲੈ ਖੂਬਸੂਰਤੀ ਆ ਯਾਰ, ਜਦੋਂ ਇੰਨੇ ਰੁਪਏ ਘਰ ਤੇ ਲਾਤੇ ਇੱਥੇ ਹੀ ਖੂਬਸੂਰਤੀ ਇਹਦੇ ਨਾਲ ਜੱਚਣੀ ਆ।
ਬਸ ਬਸ ਸਾਡੀ ਕੋਸ਼ਿਸ਼ ਇਹ ਹੈ ਵੀ ਟਾਈਮ ਟੂ ਟਾਈਮ ਅਪਡੇਟ ਕਰਦੇ ਰਹੀਏ, ਕੁਛ ਨਾ ਕੁਛ ਨਵਾਂ ਆਉਂਦਾ ਰਹੇ।
ਆ ਨਵਾਂ ਆਉਂਦਾ ਰਵੇ, ਕਿਉਂਕਿ ਸਾਨੂੰ ਸ਼ੌਂਕ ਪੈ ਗਿਆ ਨਾ ਇਹ ਚੀਜ਼ ਦਾ, ਕਿਉਂਕਿ ਸ਼ੌਂਕ ਆ ਗਿਆ।
ਬਸ ਜੋ ਕੰਮ ਦੇ ਵਿੱਚ ਖੋਵੇ ਹੋਏ ਆ ਤਾਂ ਤੁਹਾਨੂੰ ਪਤਾ ਵੀ ਉਹ ਕੰਮ ਦੇ ਵਿੱਚ ਆਪਾਂ ਹੋਰ ਪਰਫੈਕਸ਼ਨ ਲਿਆਉਣੀ ਹੈ, ਮਤਲਬ
ਹੂੰ ਹਰੇਕ ਬੰਦੇ ਨੂੰ ਹੁਣ ਸ਼ਾਹਰੁਖ ਖਾਨ ਆਪਦੀ ਫਿਲਮ ਚੋਟੀ ਦੀ ਬਣਾਊ, ਤੁਹਾਨੂੰ ਇਹ ਹੈ ਵੀ ਅਸੀਂ ਸ਼ੋਰੂਮ ਆਪਦਾ ਚੋਟੀ ਦਾ ਰੱਖੀਏ ਵੈਰਾਈਟੀ।
ਸ਼ੋਰੂਮ ਚੋਟੀ ਰੱਖੀ ਹੈ, ਮਤਲਬ ਬਸ ਕੋਈ ਕਸਟਮਰ ਨੇ ਦੂਰੋਂ ਆਉਣਾ, ਤਿੰਨ ਸੌ ਕਿਲੋਮੀਟਰ ਤੋਂ, ਚਾਰ ਸੌ ਕਿਲੋਮੀਟਰ ਤੋਂ ਆਉਣਾ, ਕੁਛ ਉਹਨੂੰ ਨਵਾਂ ਮਿਲੇ।
ਆਹ ਚੀਜ਼ ਨਵਾਂ ਤਾਂ ਮਿਲੇ ਉਹਨੂੰ ਗੱਲ। ਹਾਂ, ਆ ਆ ਲੈ, ਇਹ ਵੀ ਤੇਤੀ ਚ ਹੀ ਮੰਨੀਏ।
ਤੇਤੀ ਰੁਪਏ ਸਕੁਅਰ ਫੁੱਟ ਜੀ।
ਮੈਂ ਉਹੀ ਸਰਸਰਾ ਜਿਹਾ ਪੁੱਛ ਲਿਆ, ਮੈਂ ਕਿਤੇ ਮਹਿੰਗਾ ਕਹਿਣਗੇ ਵੀ ਇਹਦਾ ਪੁੱਛ ਕੇ ਦੇਖ ਲਈਏ, ਪਰ ਇਹ ਵੀ ਤੇਤੀ
ਕਾਰਵਿੰਗ ਸੀਰੀਜ਼ ਹੈ, ਦੇਖੋ ਰੇਸ਼ਾ ਇਸ ਤਰ੍ਹਾਂ ਸ਼ਾਈਨ ਕਰਨਾ ਮਤਲਬ ਇਹਦਾ।
ਆ। ਯਾਰ ਲੈ, ਬਹੁਤ ਖੂਬਸੂਰਤ ਬਾਈ, ਕਮਾਲ ਕੀਤੀ ਪਈ ਆ। ਹੋਰ ਜੀ ਅਗਲੇ ਪਾਸੇ
ਹੋਰ ਆਪਾਂ ਹੋਰ ਵੈਰਾਈਟੀ ਦਿਖਾ ਦਿੰਦੇ ਆ,
ਤੇ ਇੱਧਰ ਤਾਂ ਨਹੀਂ ਗੇੜਾ ਦੇਣਾ ਮਾੜਾ ਜਿਹਾ, ਆਪਾਂ ਐਂ ਘੁੰਮ ਲਈਏ ਜੀ, ਐਂ ਘੁੰਮ ਲਈਏ ਪ੍ਰੀਤ।
ਆ ਜਾਓ ਆ ਜਾਓ।
ਆ ਆ ਜਾਓ ਜਾਓ ਜਾਓ।
ਬਾਕੀ ਆ ਸੈਂਟਰ ਦੀ ਆਈਟਮ ਆ ਗਈ ਜੀ, ਬਾਕੀ ਸਿੰਕ ਵਗੈਰਾ ਦੇਖੋ, ਵਾਸ਼ ਬੇਸਿਨ ਸਭ ਕੁਝ ਆਪਣੇ ਕੋਲੇ।
ਨਹੀਂ ਆ। ਬਾਕੀ ਇਹ ਜੇ ਬਾਈ ਜੀ ਕਈ ਵਾਰੀ ਹੁੰਦਾ ਨਾ ਵੀ ਨੈਟ ਤੋਂ ਵੀ ਹੁਣ ਇੱਕ ਆਦਤ ਆ ਵੀ ਆਪਾਂ ਸਰਚ ਕਰਦੇ ਆ ਡਿਜ਼ਾਈਨ ਜਾਂ ਕੁਛ ਇਸ ਤਰੀਕੇ ਤੋਂ, ਤੁਹਾਨੂੰ ਭੇਜ ਕੇ ਕੁਛ ਆਰਡਰ, ਹਾਂ ਕਈ ਵਾਰੀ A to Z ਤਾਂ ਨਹੀਂ ਮਿਲਦਾ ਹੁੰਦਾ, ਬਟ ਉਹ ਇੱਕ ਉਹਦੇ ਨਾਲ ਪਤਾ ਲੱਗ ਜਾਂਦਾ ਵੀ ਇਹ ਕੀ ਚਾਹੁੰਦੇ ਆ,
ਹੂੰ ਹੂੰ ਰਲਦਾ ਮਿਲਦਾ ਮਤਲਬ ਵੀ ਦੇਖੋ ਹਰ ਕੰਪਨੀਆਂ ਦੇ ਅਲੱਗ-ਅਲੱਗ ਵੈਰਾਈਟੀ ਹੁੰਦੀ ਹੈ। ਹਾਂ, ਆਪਾਂ ਨੂੰ ਆਈਡੀਆ ਹੋ ਜਾਂਦਾ ਵੀ ਕਸਟਮਰ ਦਾ ਟੇਸਟ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦੇ ਅਪਡੇਟ ਕਰ ਸਕਦੇ।
ਤੇ ਉਹ ਤਾਂ ਆਪਾਂ ਕੋਲ ਜੋ ਹੋਵੇ ਤਾਂ ਆਪਾਂ ਅਪਡੇਟ ਕਰ ਸਕਦੇ ਉਹਨਾਂ ਨੂੰ ਹਨਾ। ਉਹ ਦਰਸ਼ਕੋ ਵੀ ਤੁਸੀਂ ਸੰਪਰਕ ਕਰ ਲਿਓ। ਆ ਯਾਰ ਲੈ, ਹੈਂ ਦੇਖ ਨਾ ਪੂਰੀ ਗੱਲਬਾਤ ਪੂਰੀ ਆ। ਤੇ ਤੇ ਲੈ ਵੀ ਆ ਟੂਟੀਆਂ ਦੀ ਵੈਰਾਈਟੀ ਵੀ ਇਹਨਾਂ ਕੋਲੇ ਬਹੁਤ ਪਈ ਆ। ਇਹ ਗਰੰਟੀ ਵਾਲੀਆਂ ਬਾਈ ਜੀ ਕਿਵੇਂ ਆ?
ਸਾਰੀਆਂ ਸਾਰੀਆਂ ਸਾਰਾ ਕੁਆਲਿਟੀ ਦੀਆਂ, ਸਾਰਾ ਕੰਪਨੀ ਦੀਆਂ, ਮਤਲਬ ਪੰਦਰਾਂ ਸਾਲ ਵਾਰੰਟੀ ਰਹਿੰਦੀ ਹੈ ਇਹਨਾਂ ਦੀ।
ਹੂੰ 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 ਜੀ ਜੀ ਵਾਰੰਟੀ
ਆਫ ਹਾਂ, ਆਫੀਸ਼ੀਅਲੀ ਹੈ, ਮਤਲਬ ਕੋਈ ਐ ਨਹੀਂ ਮੈਂ ਕਹਿਤਾ ਤਾਂ ਮਤਲਬ ਵੀ ਉਹ ਹੈ।
ਜੀ
ਕੰਪਨੀ ਸਾਈਟ ਤੋਂ ਕੁਝ ਵੀ ਆਪਾਂ ਸਰਚ ਕਰਾਂਗੇ, ਬਹੁਤ ਪੁਰਾਣੀ ਕੰਪਨੀ ਸੈਰਾ, ਨਾਮੀ ਗ੍ਰਾਮੀ ਕੰਪਨੀ ਵਿੱਚ ਆਉਂਦੀ ਹੈ।
ਬਿਲਕੁਲ। ਤੇ ਸੋ ਦਰਸ਼ਕੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮੌੜ ਮੰਡੀ ਬਠਿੰਡੇ ਦੇ ਕੋਲੇ ਆ ਜਾਂਦੀ ਆ, ਤੁਸੀਂ ਆ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। master marble ਵਾਲੇ ਫੋਨ ਕਰ ਲਿਓ ਲਾਜ਼ਮੀ ਤੇ ਆਂਢ ਗੁਆਂਢ ਰੇਟ ਪਤਾ ਕਰਕੇ ਵਿਜ਼ਿਟ ਕਰਿਓ ਲਾਜ਼ਮੀ। ਕਿਉਂ ਬਾਈ ਜੀ? ਤੇ ਧੰਨਵਾਦ ਵੀਰ ਜੀ, ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਮਿਹਰਬਾਨੀ।
ਬਿਲਕੁਲ ਜੀ ਬਿਲਕੁਲ। ਧੰਨਵਾਦ ਵੀਰ ਜੀ ਤੁਹਾਡਾ ਵੀ ਬਹੁਤ ਬਹੁਤ।
ਮਿਲਦੇ ਹਾਂ ਅਗਲਾ ਵਿਸ਼ਾ ਲੈ ਕੇ।